ਸਾਰੀ ਦੁਨੀਆ, ਮੈਂ ਇਹ ਬੜਾ ਜ਼ਿੰਮੇਵਾਰੀ ਨਾਲ ਕਹਿ ਰਿਹਾ, ਜਿੱਦਾਂ ਦਾ America ਦੇਸ਼ ਹੈ, ਜਿੱਦਾਂ ਦੇ ਤੁਸੀਂ ਰਹਿੰਦੇ ਹੋ ਜ਼ਿੰਦਗੀ 'ਚ, ਸਾਰੀ ਦੁਨੀਆ ਹੀ ਇਦਾਂ ਦੀ ਬਣਾਈ ਜਾ ਸਕਦੀ ਹੈ। ਜਦੋਂ ਭਾਈ ਲਾਲੋ ਮਲਕ ਭਾਗੋ ਦੇ ਅਧੀਨ ਨਾ ਕੰਮ ਕਰਦਾ ਹੋਵੇ, ਉਦੋਂ ਦੁਨੀਆ ਸਵਰਗ ਬਣਾਈ ਜਾ ਸਕਦੀ ਹੈ। ਤੁਸੀਂ ਪ੍ਰਮਾਣ ਮੰਗਦੇ ਹੋ, ਮੈਂ ਪ੍ਰਮਾਣ ਦੇ ਸਕਦਾ, ਪਰ ਤੁਸੀਂ ਵੀ ਪ੍ਰਮਾਣ ਅਨੁਭਵ ਕਰੋ ਮੇਰੇ ਨਾਲ। ਗਿਲਾ ਇਹ ਨਾ ਕਰੋ ਵੀ ਅਨਾਜ ਕਿਉਂ ਲੈ ਰਹੇ ਆ, ਗਿਲਾ ਇਹ ਗੱਲ ਦਾ ਕਰੋ ਅਨਾਜ ਲੈਣਾ ਕਿਉਂ ਪੈ ਰਿਹਾ। ਉਸ ਦੇਸ਼ ਦੀ ਸਥਿਤੀ ਕੀ ਹੋਣੀ ਹੈ ਜਿੱਥੇ 80 ਕਰੋੜ ਲੋਕੀ 5 ਕਿਲੋ 20 ਕਿਲੋ ਆਟੇ ਦੇ ਤੇ 5 ਕਿਲੋ ਦਾਲ ਤੇ ਗੁਜ਼ਾਰਾ ਕਰਦੇ ਆ? ਕਿੱਦਾਂ ਦਾ ਦੇਸ਼ ਹੋਏਗਾ? ਪਰ ਮੈਂ ਸੜਕਾਂ ਦੇਖਦਾ ਆ, ਸੜਕਾਂ ਤੇ ਪੈਦਲ ਤੁਰਨ ਵਾਲੇ ਲੋਕ ਵੀ ਮੈਂ ਦੇਖਦਾ ਵੀ ਉਹਨਾਂ ਪੈਦਲ ਤੁਰਨ ਵਾਲੇ ਲੋਕਾਂ ਨੂੰ ਸੜਕਾਂ ਕਿੰਨੀਆਂ ਕੁ ਚੰਗੀਆਂ ਲੱਗਣਗੀਆਂ। ਵੀ ਮੋਦੀ ਨੇ ਫੈਸਲਾ ਕਰ ਲਿਆ ਵੀ ਭਾਰਤ ਦੇ ਗਰੀਬ ਲੋਕਾਂ ਨੂੰ 12-12 ਘੰਟੇ ਕੰਮ ਲੈਣ ਤੋਂ ਬਾਅਦ ਵੀ ਕਦੀ ਪੱਕੀ ਨੌਕਰੀ ਨਹੀਂ ਮਿਲੇਗੀ, ਕਦੀ ਉਹਦੀ ਪੈਨਸ਼ਨ ਨਹੀਂ ਕੋਈ ਲੱਗੇਗੀ, ਕਦੀ ਉਹਦੇ ਵਾਸਤੇ ਪ੍ਰੋਵੀਡੈਂਟ ਫੰਡ ਨਹੀਂ ਹੋਏਗਾ, ਕਦੀ ਸਿਹਤ ਸਹੂਲਤਾਂ ਨਹੀਂ ਮਿਲਣਗੀਆਂ। ਇਹ ਫੈਸਲਾ ਕਰ ਲਿਆ ਉਹਨਾਂ ਨੇ। ਮੇਰਾ ਦੱਸਣ ਤੋਂ ਭਾਵ ਇਹ ਆ ਵੀ ਭਾਰਤ ਆਰਥਿਕਤਾ ਤੌਰ ਤੇ ਬਹੁਤ ਥੱਲੇ ਆ। ਜਿਹੜਾ ਕਿਸੇ ਵੇਲੇ ਸੋਨੇ ਦੀ ਚਿੜੀ ਕਹਾਉਂਦਾ ਸੀ, ਇਸ ਵੇਲੇ ਆਪਣੇ ਪਰਿਵਾਰ ਨੂੰ ਦੋ ਟਾਈਮ ਦੀ ਰੋਟੀ ਦੇਣ ਦੇ ਸਮਰੱਥ ਨਹੀਂ ਸਾਰੇ ਲੋਕ, ਸਾਰੇ ਲੋਕ ਮੈਂ ਕਹਿ ਰਿਹਾ। ਆਉਣ ਵਾਲੇ ਦਿਨਾਂ ਦੇ ਦੌਰਾਨ ਭਾਰਤ ਵਿੱਚ ਜਿੱਦਾਂ ਨਾ ਭੁੱਖਮਰੀ, ਕੰਗਾਲੀ ਪੈਦਾ ਹੋ ਜਾਂਦੀ ਆ, ਤੁਸੀਂ ਲੱਖਾਂ ਲੋਕਾਂ ਦੀਆਂ ਮੌਤਾਂ ਦੀਆਂ ਖਬਰਾਂ ਸੁਣਿਆ ਕਰੋਗੇ ਲਾਜ਼ਮੀ। ਮੈਂ ਤੁਹਾਨੂੰ ਅੱਜ ਕਹਿ ਰਿਹਾ ਗੱਲ। ਜੋ ਸਲੀਬਾਂ ਤੇ ਟੰਗੇ ਨੇ ਲੱਥਣੇ ਨਹੀਂ, ਸੂਰਜ ਚੜ੍ਹਦੇ ਲਹਿਣਗੇ। ਮੈਂ ਚਿੱਠੀ ਲਿਖ ਰਿਹਾ, ਮੈਂ ਨਜ਼ਾਰਾ ਜੋ ਦੇਖ ਰਿਹਾ ਅੰਮ੍ਰਿਤਸਰ ਦਾ ਨਾ, ਜੇ ਨਜ਼ਾਰਾ ਇਦਾਂ ਵੱਧਦਾ ਗਿਆ, ਭਾਰਤ ਨੂੰ ਲੰਮਾ ਸਮਾਂ ਗੁਲਾਮ ਨਹੀਂ ਰੱਖ ਸਕਾਂਗੇ। ਪਰ ਮੈਂ ਇਹ ਕਹਿ ਰਿਹਾ ਵੀ ਜਦੋਂ 1919 ਦੀ ਘਟਨਾ ਵਾਪਰੀ ਹੈ ਜਲਿਆਂਵਾਲੇ ਬਾਗ ਦੀ, ਇਹ ਘਟਨਾ 'ਚ ਲੋਕੀ ਡਰੇ ਨਹੀਂ। ਉਸ ਘਟਨਾ ਤੋਂ ਬਾਅਦ ਲੋਕੀ ਪਹਿਲਾਂ ਨਾਲੋਂ ਵੀ ਜ਼ਿਆਦਾ ਗੁੱਸੇ 'ਚ ਆ ਗਏ। ਉਹ 1925 ਤੋਂ ਕੰਮ ਸ਼ੁਰੂ ਕੀਤਾ ਆਰਐਸਐਸ ਨੇ ਆਪਣਾ। 47 'ਚ ਵੀ ਗੱਲ ਉਹਨਾਂ ਦੀ ਨਹੀਂ ਬਣੀ ਹੈ, ਲੇਕਿਨ ਉਹਨਾਂ ਨੇ ਆਪਣਾ ਕੰਮ ਛੱਡਿਆ ਨਹੀਂ ਤੇ 100 ਸਾਲ ਪੂਰਾ ਹੋਣ ਤੋਂ ਪਹਿਲੇ 2014 'ਚ ਉਹਨਾਂ ਦਾ ਭਾਰਤ ਵਿੱਚ ਰਾਜ ਭਾਗ ਆ ਗਿਆ। ਅੱਜ ਵੀ ਪੰਜਾਬ ਵਿੱਚ ਜੇ ਕੋਈ ਲੜਦਾ ਸੜਕਾਂ ਤੇ ਆ ਕੇ, ਉਹਦਾ ਵਿਚਾਰ ਕੋਈ ਵੀ ਹੋਵੇ, ਧੜਾ ਕੋਈ ਵੀ ਹੋਵੇ, ਲੇਕਿਨ ਖੱਬੇ ਪੱਖ ਦੇ ਨਾਲ ਵਿਚਾਰਧਾਰਾ ਸਾਂਝ ਰੱਖਦਾ ਹੈ। ਲਹਿਰਾਂ ਇੱਕਸਾਰ ਨਹੀਂ ਚੱਲਦੀਆਂ ਇਤਿਹਾਸ ਵਿੱਚ। ਇੱਕ ਸਮਾਂ ਆਉਂਦਾ ਜਦੋਂ ਤੁਹਾਡੀ ਲੜਾਈ ਬਹੁਤ ਚੜ੍ਹਦੀ ਹੁੰਦੀ ਹੈ, ਇੱਕ ਸਮਾਂ ਆਉਂਦਾ ਦੁਸ਼ਮਣ ਤਕੜਾ ਹੋ ਜਾਂਦਾ, ਤੁਸੀਂ ਕਮਜ਼ੋਰ ਹੋ ਜਾਂਦੇ ਹੋ। ਪਰ ਕਮਜ਼ੋਰੀ ਦੇ ਵੇਲੇ ਲੜਨਾ ਖੜਨਾ ਇਹ ਜ਼ਿਆਦਾ ਇੰਪੋਰਟੈਂਟ ਹੈ।
Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਐਡਮਿੰਟਨ ਸ਼ਹਿਰ ਵਿੱਚ ਔਰ ਖਾਸ ਕਰਕੇ Millwood Cultural Society of Retired and Semi Retired ਦੇ ਵਿੱਚ ਜਿਹੜੇ ਪਾਸਲਾ ਸਾਹਿਬ ਨੇ, ਜੀ ਹਾਂ, ਮੰਗਤ ਰਾਮ ਪਾਸਲਾ, ਕਮਿਊਨਿਸਟ ਪਾਰਟੀ ਦੇ ਲੀਡਰ, ਉਹ ਅੱਜ ਐਡਮਿੰਟਨ ਸ਼ਹਿਰ ਵਿੱਚ ਆਏ ਨੇ ਔਰ ਇੱਥੇ ਉਹਨਾਂ ਨੇ ਆਪਣੇ ਕੀ ਕਹਿੰਦੇ ਹੁੰਦੇ ਆ, ਫੇਥਫੁਲਸ ਦੇ ਨਾਲ ਗੱਲਬਾਤ ਕਰਨੀ ਆ, ਦੱਸਣਾ ਆ ਵੀ ਉਹਨਾਂ ਦੀ ਪਾਰਟੀ ਉੱਥੇ ਪੰਜਾਬ 'ਚ ਕੀ ਕਰ ਰਹੀ ਆ, ਖਾਸ ਕਰਕੇ ਜਦੋਂ ਕਿ ਜਿਹੜਾ ਰਾਈਟ ਵਿੰਗ ਐਕਸਟਰੀਮਿਜ਼ਮ ਵੱਧ ਰਿਹਾ ਉੱਥੇ, ਖਾਸ ਕਰਕੇ ਹਿੰਦੂ ਭਾਈਚਾਰੇ ਦੇ ਵਿੱਚ, ਉਹਦਾ ਤੇ ਇਹਨਾਂ ਦੀ ਪਾਰਟੀ ਉਸ ਗੱਲ ਨੂੰ ਠੱਲ੍ਹ ਪਾਉਣ ਲਈ ਕੀ ਕਰ ਰਹੀ ਆ, ਉਹਦੇ ਬਾਰੇ ਅੱਜ ਗੱਲਬਾਤ ਉਹਨਾਂ ਨੇ ਕਰਨੀ ਆ। ਤੇ ਆਓ ਫਿਰ ਚੱਲਦੇ ਹਾਂ ਅੰਦਰ।
ਸਾਰੀ ਦੁਨੀਆ ਕੈਨੇਡਾ ਵਰਗੀ ਬਣਾਈ ਜਾ ਸਕਦੀ ਸੀ, ਸਾਰੀ ਦੁਨੀਆ। ਮੈਂ ਇਹ ਬੜਾ ਜ਼ਿੰਮੇਵਾਰੀ ਨਾਲ ਕਹਿ ਰਿਹਾ, ਜਿੱਦਾਂ ਦਾ America ਦੇਸ਼ ਹੈ, ਜਿੱਦਾਂ ਦੇ ਤੁਸੀਂ ਰਹਿੰਦੇ ਹੋ ਜ਼ਿੰਦਗੀ 'ਚ, ਸਾਰੀ ਦੁਨੀਆ ਹੀ ਇਦਾਂ ਦੀ ਬਣਾਈ ਜਾ ਸਕਦੀ ਹੈ। ਪਰ ਬਣਾਈ ਤਾਂ ਜਾ ਸਕਦੀ ਆ ਜਦੋਂ ਤੁਹਾਡੀ ਕਮਾਈ ਤੁਹਾਡੇ ਹੱਥਾਂ ਵਿੱਚ ਹੋਵੇ, ਜਦੋਂ ਭਾਈ ਲਾਲੋ ਮਲਕ ਭਾਗੋ ਦੇ ਅਧੀਨ ਨਾ ਕੰਮ ਕਰਦਾ ਹੋਵੇ, ਉਦੋਂ ਦੁਨੀਆ ਸਵਰਗ ਬਣਾਈ ਜਾ ਸਕਦੀ ਆ। ਔਰ ਜੇ ਦੁਨੀਆ 'ਚ ਸਵਰਗ ਨਹੀਂ ਬਣੀ ਤਾਂ ਉਹਨਾਂ ਲੁਟੇਰੇ ਲੋਕਾਂ ਕਰਕੇ ਨਹੀਂ ਬਣੀ। ਇੱਕ ਦੇਸ਼ ਜਿਹੜਾ ਬਹੁਤ ਭੁੱਖਮਰੀ ਦਾ ਸ਼ਿਕਾਰ ਆ, ਉੱਥੇ UNO ਦੀ ਟੀਮ ਗਈ ਦੇਖਣ ਵਾਸਤੇ ਵੀ ਲੋਕੀ ਭੁੱਖਮਰੀ ਕਿੱਦਾਂ ਮਰਦੇ, ਲੋਕਾਂ ਦੀ ਹਾਲਤ ਕੀ ਹੈ। ਹੈਲੀਕਾਪਟਰ ਵਿੱਚ ਗਏ ਉਹ ਟੀਮ ਵਾਲੇ, ਡਾਕਟਰ ਆ ਟੀਮ 'ਚ। ਉਹਨਾਂ ਨੇ ਥੱਲੇ ਦੇਖਿਆ ਇੱਕ ਬੱਚਾ ਤੜਪ ਰਿਹਾ ਭੁੱਖ ਨਾਲ, ਉਹਦੇ ਨੇੜੇ ਇੱਕ ਗਿਰਝ ਖੜ੍ਹੀ ਆ। ਗਿਰਝ ਜੀਂਦੇ ਬੱਚੇ ਨੂੰ ਨਹੀਂ ਖਾਂਦੀ, ਗਿਰਝ ਉਡੀਕ ਕਰ ਰਹੀ ਆ ਵੀ ਬੱਚਾ ਕਦੋਂ ਮਰ ਜਾ ਤਾਂ ਕਿ ਮੇਰਾ ਦਾਅ ਲੱਗ ਜਾਏ। ਬੱਚਾ ਤੜਪ ਰਿਹਾ ਭੁੱਖ ਨਾਲ, ਉਹ ਗਿਰਝ ਕੋਲ ਖੜ੍ਹੀ ਆ। ਲੇਕਿਨ ਜਦੋਂ ਫਿਰ ਬੱਚਾ ਮਰ ਗਿਆ, ਫੋਟੋ ਲਈ, ਉਹ ਬੱਚਾ ਮਰ ਗਿਆ, ਉਹ ਗਿਰਝ ਨੇ ਉਹਨੂੰ ਖਾਣਾ ਸ਼ੁਰੂ ਕੀਤਾ। ਉਹ ਜਿਹੜਾ ਫੋਟੋਗ੍ਰਾਫਰ ਆ, ਉੱਤੋਂ ਫੋਟੋਗ੍ਰਾਫੀ ਕਰ ਰਿਹਾ ਡਾਕਟਰਾਂ ਨਾਲ, ਉਹਨੇ ਫੋਟੋ ਲੈ ਲਈ ਉਹ ਗਿਰਝ ਦੀ ਤੇ ਉਹ ਬੱਚੇ ਦੀ। ਉਹਨੇ ਫੋਟੋਗ੍ਰਾਫਰ ਨੇ ਕਿਹਾ ਵੀ ਮੈਨੂੰ ਥੱਲੇ ਉਤਾਰ ਦਿਓ ਤੁਸੀਂ, ਮੈਂ ਇੱਥੇ ਦੇਖਣਾ ਚਾਹੁੰਦਾ ਨੇੜੇ ਜਾ ਕੇ। ਉਹ ਨਾਲ ਦੇ ਕਹਿੰਦੇ ਨਹੀਂ ਨਹੀਂ ਨਹੀਂ, ਤੈਨੂੰ ਉਤਾਰਨਾ ਨਹੀਂ ਹੈ, ਉੱਥੇ ਜਾਏਗਾ ਤਾਂ ਤੈਨੂੰ ਬਿਮਾਰੀ ਲੱਗ ਜਾਏਗੀ ਉਹੀ ਬੱਚੇ ਵਾਲੀ, ਤਾਂ ਅਸੀਂ ਤੈਨੂੰ ਨਾਲ ਲੈ ਕੇ ਚੱਲਣਾ ਆ, ਤੈਨੂੰ ਥੱਲੇ ਨਹੀਂ ਉਤਾਰਨਾ। ਉਹ ਜਿਹੜੀ ਫੋਟੋਗ੍ਰਾਫੀ ਕੀਤੀ ਉਹਨੇ ਗਿੱਧ ਦੀ ਤੇ ਬੱਚੇ ਦੀ ਤੜਪਦੇ ਦੀ, ਉਹ ਫੋਟੋਗ੍ਰਾਫੀ ਦੁਨੀਆ ਦੇ ਪਹਿਲੇ ਨੰਬਰ ਦੀ ਫੋਟੋਗ੍ਰਾਫੀ ਨੂੰ ਇਨਾਮ ਮਿਲਿਆ ਉਹਨੂੰ, ਵੀ ਤੂੰ ਕਮਾਲ ਦੀ ਫੋਟੋਗ੍ਰਾਫੀ ਬਣਾਈ ਆ, ਵੀ ਤੂੰ ਤਾਂ ਬਹੁਤ ਸੰਵੇਦਨਸ਼ੀਲਤਾ ਪੈਦਾ ਕਰਤੀ ਆ। ਉਹ ਫਿਰ ਜਦੋਂ ਉਹਨੂੰ ਇਨਾਮ ਦੁਨੀਆ ਦਾ ਦਿੱਤਾ ਗਿਆ, ਸਭ ਤੋਂ ਵੱਡਾ ਇਨਾਮ ਐਲਾਨ ਕਰ ਦਿੱਤਾ ਗਿਆ ਵੀ ਉਸ ਫੋਟੋਗ੍ਰਾਫਰ ਨੂੰ ਉਸ ਫੋਟੋ ਬਦਲੇ ਇਨਾਮ ਦੇਣਾ ਦੁਨੀਆ ਦਾ। ਉਹ ਜਦੋਂ ਇਨਾਮ ਲੈਣ ਜਾ ਰਿਹਾ, ਉਹਨੂੰ ਟੈਲੀਫੋਨ ਆਇਆ ਮੋਬਾਈਲ ਤੇ। ਉਹਨੂੰ ਪੁੱਛਿਆ ਤੂੰ ਫਲਾਣਾ ਹੀ? ਹਾਂ ਮੈਂ ਉਹੀ ਹਾਂ। ਇਨਾਮ ਲੈਣ ਜਾ ਰਿਹਾ ਨਾ? ਹਾਂ ਜਾ ਰਿਹਾ। ਹਾਂ ਵੀ ਤੇਰੀ ਬਹੁਤ ਸੋਹਣੀ ਫੋਟੋਗ੍ਰਾਫੀ ਆ, ਪਰ ਇੱਕ ਦੱਸੀਂ, ਉੱਥੇ ਥੱਲੇ ਗਿਰਜਾਂ ਇੱਕੋ ਹੀ ਸੀ ਕਿ ਜ਼ਿਆਦੀਆਂ ਗਿਰਜਾਂ ਸਨ? ਉਹ ਕਹਿੰਦਾ ਇੱਕੋ ਹੀ ਗਿਰਝ ਸੀ, ਇੱਕ ਬੱਚਾ ਮਰ ਰਿਹਾ ਸੀ, ਇੱਕ ਗਿਰਝ ਸੀ, ਗਿਰਝ ਇੱਕੋ ਹੀ ਸੀ। ਫਿਰ ਪੁੱਛਦਾ ਗਿਰਜਾਂ ਗਿਣੀਆਂ ਸਨ, ਦੇਖੀਆਂ ਸਨ, ਕਿੰਨੀਆਂ ਸਨ ਗਿਰਜਾਂ? ਗਿਰਜਾਂ ਇੱਕੋ ਹੀ ਸੀ। ਕਹਿੰਦਾ ਨਹੀਂ, ਗਿਰਝ ਇੱਕ ਨਹੀਂ ਸੀ, ਗਿਰਜਾਂ ਦੋ ਸਨ ਉੱਥੇ, ਇੱਕ ਉਹ ਗਿਰਝ ਸੀ, ਇੱਕ ਤੂੰ ਵੀ ਗਿਰਜਾਂ ਵਰਗਾ ਹੀ ਸੀ, ਤਾਂ ਕਿ ਛੱਡ ਕੇ ਆ ਗਿਆ ਬੱਚੇ ਨੂੰ ਮਰਦੇ ਨੂੰ, ਤੂੰ ਵੀ ਸੰਵੇਦਨਸ਼ੀਲ ਨਹੀਂ ਬੰਦਾ ਹੈ। ਉਹ ਬੰਦਾ ਫਿਰ ਇਨਾਮ ਨਹੀਂ ਲੈ ਸਕਿਆ, ਉਦੋਂ ਪਹਿਲਾਂ ਉਹ ਆਤਮ ਹੱਤਿਆ ਕਰ ਗਿਆ, ਕਹਿੰਦਾ ਇਨਾਮ ਨਹੀਂ ਲੈ ਸਕਾਂਗਾ ਮੈਂ। ਤੁਸੀਂ ਪ੍ਰਮਾਣ ਮੰਗਦੇ ਹੋ, ਮੈਂ ਪ੍ਰਮਾਣ ਦੇ ਸਕਦਾ, ਪਰ ਤੁਸੀਂ ਵੀ ਪ੍ਰਮਾਣ ਅਨੁਭਵ ਕਰੋ ਮੇਰੇ ਨਾਲ। ਭਾਰਤ ਇੱਕ ਪਾਸੇ ਰੋਟੀ ਲਈ ਤਰਸ ਰਿਹਾ, ਭਾਰਤ ਦਾ ਵੱਡਾ ਹਿੱਸਾ 140 ਕਰੋੜ ਦੀ ਆਬਾਦੀ ਵਿੱਚੋਂ 80 ਕਰੋੜ ਲੋਕ ਸਰਕਾਰ ਦੀ 20 ਕਿਲੋ ਦਾ ਅਨਾਜ ਦੇਖ ਰਹੇ ਆ ਤੇ 5 ਕਿਲੋ ਦਾਲ ਦੇਖ ਰਹੇ ਆ। ਉਹ ਅਨਾਜ ਮਾੜਾ ਆ, ਲੋਕਾਂ ਨੂੰ ਪਤਾ, ਅਨਾਜ ਲੈਣ ਵਾਲਾ ਕਹਿੰਦਾ ਵੀ ਅਨਾਜ ਖਾਣ ਵਾਲਾ ਤਾਂ ਨਹੀਂ ਹੈ, ਪਰ ਕਿਉਂਕਿ ਪੇਟ ਭਰਨਾ ਹੈ, ਕੋਈ ਗੱਲ ਨਹੀਂ ਹੈ, ਇਹ ਮਾੜਾ ਹੀ ਸਹੀ। ਕਈ ਲੋਕ ਬੜਾ ਗਿਲਾ ਕਰਦੇ ਆ ਜੀ, ਲੋਕ ਚਾਮ ਲਗਾਏ ਅਨਾਜ ਖਾ ਕੇ ਮੁਫਤ ਦਾ। ਉਹ ਅਨਾਜ ਮੁਫਤ ਦਾ ਵੀ ਖਾਣ ਵਾਲਾ ਨਹੀਂ ਹੈ। ਗਿਲਾ ਇਹ ਨਾ ਕਰੋ ਵੀ ਅਨਾਜ ਕਿਉਂ ਲੈ ਰਹੇ ਆ, ਗਿਲਾ ਇਹ ਗੱਲ ਦਾ ਕਰੋ ਅਨਾਜ ਲੈਣਾ ਕਿਉਂ ਪੈ ਰਿਹਾ।
ਤੁਹਾਡੇ ਵਰਗੇ ਕਿਸੇ ਇਨਸਾਨ ਨੂੰ ਜਾ ਕੇ ਕਹੇ ਤਾਂ ਕੋਈ ਬੰਦਾ ਵੀ ਆਹ 20 ਕਿਲੋ ਅਨਾਜ ਲੈ ਲੈ ਚੰਗੀ ਕਣਕ ਦਾ ਵੀ, ਲੱਗਦਾ ਵੀ ਤੁਸੀਂ ਉਹਨੂੰ ਜਾਨ ਤੋਂ ਮਾਰਨ ਨੂੰ ਤਿਆਰ ਹੋ ਜਾਓਗੇ। ਤੇਰੀ ਹਿੰਮਤ ਕਿੱਦਾਂ ਪਈ ਉਹ ਮੈਨੂੰ 20 ਕਿਲੋ ਦਾਨ ਦੇਣ ਦੀ? ਜਿਹੜੀ ਉਹ 20 ਕਿਲੋ ਅਨਾਜ ਲੈ ਕੇ ਵੀ ਪ੍ਰਸੰਨ ਹੋ ਰਿਹਾ, 140 ਕਰੋੜ ਲੋਕਾਂ ਚੋਂ 80 ਕਰੋੜ, ਉਹਨਾਂ ਲੋਕਾਂ ਤੇ ਨਾ ਗਿਲਾ ਕਰਿਆ ਕਰੋ। ਕਈ ਲੋਕ ਗਿਲਾ ਕਰ ਦਿੰਦੇ ਆ। ਮੈਂ ਨਿਮਰਤਾ ਨਾਲ ਬੇਨਤੀ ਕਰਦਾ, ਇਹ ਸਮਝੋ ਵੀ ਉਹਨਾਂ ਦੀ ਸਥਿਤੀ ਕੀ ਆ ਜਿਹੜੇ ਇਸ ਗੱਲ ਦੇ ਉੱਤੇ ਭਰਮਾਏ ਗਏ ਆ। ਔਰ ਫਿਰ ਉਸ ਦੇਸ਼ ਦੀ ਸਥਿਤੀ ਕੀ ਹੋਣੀ ਹੈ ਜਿੱਥੇ 80 ਕਰੋੜ ਲੋਕੀ 5 ਕਿਲੋ 20 ਕਿਲੋ ਆਟੇ ਤੇ 5 ਕਿਲੋ ਦਾਲ ਤੇ ਗੁਜ਼ਾਰਾ ਕਰਦੇ ਆ? ਕਿੱਦਾਂ ਦਾ ਦੇਸ਼ ਹੋਏਗਾ ਉਹ? ਬੜਾ ਪ੍ਰਚਾਰ ਹੋਇਆ ਵੀ ਮੋਦੀ ਨੇ ਗੁਸਲਖਾਨੇ ਬਣਾ ਦਿੱਤੇ, ਤੁਸੀਂ ਵਾਸ਼ਰੂਮ ਕਹਿੰਦੇ ਹੋ। ਝੁੱਗੀ 'ਚ ਰਹਿਣ ਵਾਲੇ ਦਾ ਗੁਸਲਖਾਨਾ ਕਿੰਨਾ ਕੁ ਹੋ ਸਕਦਾ ਜਿਹੜਾ ਝੁੱਗੀ 'ਚ ਰਹਿ ਰਿਹਾ? ਝੁੱਗੀ 'ਚ ਰਹਿਣ ਵਾਲਾ ਬੰਦਾ ਤਾਂ ਸੌਣ ਵਾਲਾ ਵੀ ਜਗ੍ਹਾ ਵੀ ਨਹੀਂ ਉਹਦੇ ਕੋਲ ਤਾਂ ਹੈ, ਉਹਦੇ ਕੋਲ ਵਾਸ਼ਰੂਮ ਕਿੱਥੇ ਹੋਣਾ ਵਿਚਾਰੇ ਕੋਲ? ਭਾਰਤ ਦੇ ਵਿੱਚ ਕਰੋੜਾਂ ਲੋਕ ਆ ਜਿਹੜੇ ਝੁੱਗੀਆਂ 'ਚ ਰਹਿੰਦੇ ਆ। ਪੰਜਾਬ ਵਾਲਿਓ, ਆਪਾਂ ਵੀ ਕਦੀ ਜਾਈਏ ਪਿੰਡਾਂ ਨੂੰ ਨਾ, ਅੰਮ੍ਰਿਤਸਰ ਵੱਲ ਨੂੰ ਜਾਓ, ਲੁਧਿਆਣੇ ਵੱਲ ਨੂੰ ਜਾਓ, ਤੁਹਾਨੂੰ ਉੱਥੇ ਹਜ਼ਾਰਾਂ ਤੇ ਲੱਖਾਂ ਦੀ ਗਿਣਤੀ 'ਚ ਮਿਲ ਜਾਣਗੇ ਬੇਘਰੇ ਲੋਕ। ਤੇ ਹਾਲਾਂਕਿ ਪੰਜਾਬ ਵੱਡੇ ਸੂਬਿਆਂ 'ਚੋਂ ਆ, ਅਮੀਰ ਸੂਬਿਆਂ 'ਚੋਂ ਆ, ਭਾਰਤ ਦੀ ਅਵਸਥਾ ਤਾਂ ਬਹੁਤ ਹੀ ਹੋਰ ਤਰ੍ਹਾਂ ਦੀ ਆ। ਹਾਂ, ਜਿਹੜੇ ਕਿਰਤ ਨਹੀਂ ਕਰਦੇ, ਲੁਟੇਰੇ ਆ, ਉਹ ਤੁਹਾਡੇ ਕੈਨੇਡਾ ਦੇ ਅਮੀਰਾਂ ਨਾਲੋਂ ਵੀ ਜ਼ਿਆਦਾ ਅਮੀਰ ਆ। ਜਿਹੜੇ ਭਾਰਤ ਦੇ ਲੁਟੇਰੇ ਆ, ਜੇ ਉਹਨਾਂ ਦੀ ਗਿਣਤੀ ਕਰਨੀ ਹੋਵੇ ਨਾ, ਕਈ ਲੋਕ ਉਹਨਾਂ ਵੱਲ ਦੇਖਦੇ ਆ, ਉਹ ਨਾ ਤੁਸੀਂ ਜਰਾ ਪਾਸਲਾ ਜੀ ਉਹਨਾਂ ਵੱਲ ਨਹੀਂ ਦੇਖਦੇ। ਅੰਬਾਨੀ ਕੀ ਕਰ ਰਿਹਾ? ਅੰਬਾਨੀ ਦੁਨੀਆ ਦੇ ਠੇਕੇ ਲੈ ਰਿਹਾ। ਅਦਾਨੀ ਜਿਹੜਾ, ਉਹਨੇ ਤਾਂ ਇੰਨੀ ਦੁਨੀਆ ਆਪਣੀ ਪੂੰਜੀ ਬਣਾ ਲਈ ਆ। ਭਾਰਤ ਦੀ ਤਰੱਕੀ ਦੇਖਦੇ ਨਹੀਂ ਤੁਸੀਂ, ਸੜਕਾਂ ਕਿੰਨੀਆਂ ਬਣ ਗਈਆਂ? ਪਰ ਮੈਂ ਸੜਕਾਂ ਦੇਖਦਾ ਆ, ਸੜਕਾਂ ਤੇ ਪੈਦਲ ਤੁਰਨ ਵਾਲੇ ਲੋਕ ਵੀ ਮੈਂ ਦੇਖਦਾ ਵੀ ਉਹਨਾਂ ਪੈਦਲ ਤੁਰਨ ਵਾਲੇ ਲੋਕਾਂ ਨੂੰ ਸੜਕਾਂ ਕਿੰਨੀਆਂ ਕੁ ਚੰਗੀਆਂ ਲੱਗਣਗੀਆਂ। ਜਿਹਦੀ ਜ਼ਮੀਨ ਖੁੱਸ ਜਾਣੀ ਆ, ਉਹਨੇ ਸੜਕਾਂ ਤੋਂ ਲੈਣਾ ਕੀ ਆ? ਪੰਜਾਬ ਦੇ ਵਿੱਚ 150 ਪਿੰਡ ਉਜੜ ਚੁੱਕਾ ਆ ਉਹ ਜਿਹੜੀਆਂ ਸੜਕਾਂ ਦੇ ਕਾਰਨ, ਕਿਉਂਕਿ ਜਦੋਂ ਸੜਕ ਲੰਘਦੀ ਤੇ ਪਿੰਡ ਦਾ ਸਾਰਾ ਕੁਝ ਖੋਹ ਕੇ ਲੈ ਜਾਂਦੀ ਆ, ਤਾਂ ਉਸ ਪਿੰਡ ਦੇ ਲੋਕਾਂ ਨੇ ਪਿੰਡ ਚੋਂ ਲੈਣਾ ਕੀ ਆ? ਫਿਰ ਉਹ ਛੱਡ ਦਿੰਦਾ ਪਿੰਡ, ਉਹ ਸ਼ਹਿਰਾਂ 'ਚ ਆ ਜਾਏਗਾ। ਮੇਰਾ ਦੱਸਣ ਤੋਂ ਭਾਵ ਇਹ ਆ, ਭਾਰਤ ਦੇ ਲੋਕ ਲੰਮੇ ਸਮੇਂ ਤੋਂ ਗਰੀਬੀ ਦੇ ਖਿਲਾਫ ਲੜ ਰਹੇ ਆ। ਥੋੜ੍ਹਾ ਜਿਹਾ ਹਿੱਸਾ ਹੈ ਭਾਰਤ ਦਾ ਜਿਹੜਾ ਚੰਗੀ ਜ਼ਿੰਦਗੀ ਕੱਟ ਰਿਹਾ। ਮੈਂ ਸਾਰੇ ਨੂੰ ਮਾੜਾ ਨਹੀਂ ਕਹਿੰਦਾ ਕਿ ਸਾਰੇ ਗਰੀਬ ਆ, ਇਹ ਕਹਿਣਾ ਗਲਤ ਹੋ ਜਾਏਗਾ ਮੇਰਾ, ਪਰ ਵੱਡਾ ਹਿੱਸਾ ਇਹੀ ਵਿਚਾਰਾ ਭੋਗ ਰਿਹਾ। ਆਪਣਾ ਬੱਚਾ ਪੜ੍ਹਾ ਨਹੀਂ ਸਕਦਾ, ਬਿਮਾਰ ਦਾ ਇਲਾਜ ਨਹੀਂ ਕਰਵਾ ਸਕਦਾ, ਚੰਗਾ ਮਕਾਨ ਉਹਦੇ ਕੋਲ ਨਹੀਂ ਹੈ। ਜਦੋਂ ਧੀ ਜੰਮਦੀ ਆ ਤੇ ਉਹਦੇ ਜੰਮਣ ਤੋਂ ਬਾਅਦ ਉਹਦੀ ਚਿੰਤਾ ਬਣ ਜਾਂਦੀ ਹੈ, ਇਹਨੂੰ ਕੰਮ ਕਿੱਦਾਂ ਦਵਾਊਂਗਾ, ਇਹਦਾ ਵਿਆਹ ਕਿੱਦਾਂ ਕਰੂੰਗਾ। ਮੇਰਾ ਦੱਸਣ ਤੋਂ ਭਾਵ ਇਹ ਆ ਵੀ ਇੱਦਾਂ ਦੀ ਸਥਿਤੀ ਨਾਲ ਭਾਰਤ ਲੜ ਰਿਹਾ। ਲੇਕਿਨ ਕੰਮ 47 ਤੋਂ ਸ਼ੁਰੂ ਹੋਇਆ ਆ, ਲੇਕਿਨ 2014 ਤੋਂ ਬਾਅਦ ਇਹ ਸਥਿਤੀ ਹੋਰ ਜ਼ਿਆਦਾ ਗੰਭੀਰ ਹੋ ਗਈ ਆ। ਜਦੋਂ ਤੋਂ ਮੋਦੀ ਸੱਤਾ ਤੇ ਆਇਆ, ਉਦੋਂ ਬਾਅਦ ਸਥਿਤੀ ਹੋਰ ਜ਼ਿਆਦਾ ਮਾੜੀ ਹੋ ਗਈ ਹੈ। ਮਾੜੀ ਇੰਨੀ ਆ ਵੀ ਮੋਦੀ ਨੇ ਫੈਸਲਾ ਕਰ ਲਿਆ ਕਿ ਭਾਰਤ ਦੇ ਗਰੀਬ ਲੋਕਾਂ ਨੂੰ 12-12 ਘੰਟੇ ਕੰਮ ਲੈਣ ਤੋਂ ਬਾਅਦ ਵੀ ਕਦੀ ਪੱਕੀ ਨੌਕਰੀ ਨਹੀਂ ਮਿਲੇਗੀ, ਕਦੀ ਉਹਦੀ ਪੈਨਸ਼ਨ ਨਹੀਂ ਕੋਈ ਲੱਗੇਗੀ, ਕਦੀ ਉਹਦੇ ਵਾਸਤੇ ਪ੍ਰੋਵੀਡੈਂਟ ਫੰਡ ਨਹੀਂ ਹੋਏਗਾ, ਕਦੀ ਸਿਹਤ ਸਹੂਲਤਾਂ ਨਹੀਂ ਮਿਲਣਗੀਆਂ। ਇਹ ਫੈਸਲਾ ਕਰ ਲਿਆ ਉਹਨਾਂ ਨੇ। ਇਹ ਫੈਸਲਾ ਕਰ ਲਿਆ ਵੀ ਕਿਸਾਨਾਂ ਦੀ ਜ਼ਮੀਨ ਖੋਹਣੀ ਆ, ਖੋਹ ਕੇ ਕਿਹਨੂੰ ਦੇਣੀ ਆ? ਅਡਾਨੀਆਂ ਅੰਬਾਨੀਆਂ ਨੂੰ ਦੇਣੀ ਆ। ਕਿਉਂ ਕਹਿਣੀ ਆ? ਕਿਉਂਕਿ ਉਹ ਲੋਕਾਂ ਦੀ ਖੁਰਾਕ ਤੇ ਕੰਟਰੋਲ ਕਰਨਾ ਚਾਹੁੰਦਾ, ਜੋ ਆਪਾਂ ਖਾਂਦੇ ਆ।
ਹੁਣ ਤਾਂ ਆਪਾਂ ਪਰਵਾਹ ਨਹੀਂ ਨਾ ਕਰਦੇ ਕਿਸੇ ਦੀ, ਆਪਣੇ ਘਰ ਦੀ ਮੱਕੀ ਆ, ਘਰ ਦੇ ਕਣਕ ਆ, ਘਰ ਦੀ ਸਬਜ਼ੀ ਵੇਚ ਲਈ ਆ। ਲੇਕਿਨ ਅਮੀਰ ਲੋਕ ਚਾਹੁੰਦੇ, ਨਹੀਂ ਨਹੀਂ, ਇਹ ਤੁਹਾਡਾ ਕੰਮ ਥੋੜ੍ਹਾ ਆ, ਅਸੀਂ ਫਾਇਦਾ ਇਹ 'ਚੋਂ ਮੁਨਾਫਾ ਕਮਾਉਣਾ ਸੀ, ਤੇ ਮੁਨਾਫਾ ਤਾਂ ਕਮਾ ਸਕਦੇ ਆ ਅਸੀਂ ਤੁਹਾਡੀ ਖੁਰਾਕ ਦੇ ਉੱਤੇ ਕਬਜ਼ਾ ਕਰਕੇ ਬਹਿ ਜਾਈਏ। ਤੇ ਖੁਰਾਕ ਤੇ ਕਬਜ਼ਾ ਤਾਂ ਹੋ ਸਕਦਾ ਜੇ ਜ਼ਮੀਨ ਤੇ ਕਬਜ਼ਾ ਹੋਵੇ ਤਾਂ। ਇਸ ਲਈ ਭਾਰਤ ਦੇ ਵਿੱਚ ਕਿਸਾਨੀ ਦੀ ਜ਼ਮੀਨ ਦੇ ਖੋਹਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਭਾਰਤ ਦੇ ਵਿੱਚ ਮਜ਼ਦੂਰਾਂ ਦੀ ਸਥਿਤੀ ਬਹੁਤ ਮਾੜੀ ਆ। ਇਹਦੇ 'ਚ ਲੰਮਾ ਨਹੀਂ ਮੈਂ ਜਾਣਾ ਕਿਉਂਕਿ ਸਮਾਂ ਨਹੀਂ ਉਸ ਹਿਸਾਬ ਦਾ ਹੈ। ਮੇਰਾ ਦੱਸਣ ਤੋਂ ਭਾਵ ਇਹ ਆ ਵੀ ਭਾਰਤ ਆਰਥਿਕਤਾ ਤੌਰ ਤੇ ਬਹੁਤ ਥੱਲੇ ਆ। ਜਿਹੜਾ ਕਿਸੇ ਵੇਲੇ ਸੋਨੇ ਦੀ ਚਿੜੀ ਕਹਾਉਂਦਾ ਸੀ, ਇਸ ਵੇਲੇ ਆਪਣੇ ਪਰਿਵਾਰ ਨੂੰ ਦੋ ਟਾਈਮ ਦੀ ਰੋਟੀ ਦੇਣ ਦੇ ਸਮਰੱਥ ਨਹੀਂ ਸਾਰੇ ਲੋਕ, ਸਾਰੇ ਲੋਕ ਮੈਂ ਕਹਿ ਰਿਹਾ, ਕੁਝ ਹਿੱਸਾ ਹੈ ਚੰਗਾ। ਤੋ ਮੇਰਾ ਦੱਸਣ ਤੋਂ ਭਾਵ ਇਹ ਆ ਵੀ ਭਾਰਤ ਵਿੱਚ ਇੱਦਾਂ ਦੀਆਂ ਸਥਿਤੀਆਂ ਬਣ ਗਈਆਂ। 2014 ਤੋਂ ਬਾਅਦ ਮੋਦੀ ਇਹਨਾਂ ਸਥਿਤੀਆਂ ਨੂੰ ਹੋਰ ਵਿਗਾੜ ਰਿਹਾ ਔਰ ਇੰਨਾ ਵਿਗੜ ਜਾਣਾ, ਸਾਰਾ ਜ਼ੋਰ ਲਾਉਣ ਦੇ ਬਾਵਜੂਦ ਵੀ ਦਿੱਲੀ ਦਾ ਕਿਸਾਨ ਮੋਰਚਾ ਜਿੱਤਿਆ ਗਿਆ, ਮੈਂ ਜ਼ਿਕਰ ਕਰ ਰਿਹਾ ਸਾਂ। ਤਿੰਨ ਕਾਲੇ ਕਾਨੂੰਨ ਵਾਪਸ ਲੈ ਲਏ, ਲੇਕਿਨ ਕਾਲੇ ਕਾਨੂੰਨ ਵਾਪਸ ਲੈਣ ਤੋਂ ਬਾਅਦ ਤੀਜੇ ਦਿਨ ਮੋਦੀ ਨੇ ਫਿਰ ਐਲਾਨ ਕੀਤਾ ਕਿ ਮੈਂ ਕਾਨੂੰਨ ਤਾਂ ਵਾਪਸ ਲੈ ਲਏ ਆ ਕਿਉਂਕਿ ਮੈਂ ਤੁਹਾਨੂੰ ਸਮਝਾ ਨਹੀਂ ਸਕਿਆ, ਤੁਸੀਂ ਪਾਗਲ ਹੋ, ਤਾਂ ਹੀ ਨਹੀਂ ਸਮਝ ਸਕੇ ਆਪਾਂ। ਉਹ ਕਹਿੰਦਾ ਮੋਦੀ, ਮੈਂ ਨਹੀਂ ਕਹਿ ਰਿਹਾ, ਤੁਸੀਂ ਸਮਝ ਨਹੀਂ ਸਕੇ ਮੇਰੀ ਗੱਲ, ਕਾਨੂੰਨ ਤਾਂ ਬਹੁਤ ਚੰਗੇ ਸੀ ਪਰ ਕੋਈ ਨਾ ਵਾਪਸ ਲੈ ਲਿਆ ਮੈਂ, ਪਰ ਯਾਦ ਰੱਖਿਓ ਮੈਂ ਹਰ ਢੰਗ ਨਾਲ ਨਵਾਂ ਕਾਨੂੰਨ ਬਣਾ ਕੇ ਤੁਹਾਡੀਆਂ ਜ਼ਮੀਨਾਂ ਜ਼ਰੂਰ ਲੈਣੀਆਂ ਆ। ਨਾਲ ਹੀ ਐਲਾਨ ਕਰਤਾ ਉਹਨੇ। ਔਰ ਕਿਸੇ ਨੇ ਸਵਾਲ ਕੀਤਾ ਵੀ ਤੂੰ ਝੁਕ ਗਿਆ ਉਹਨਾਂ ਦੇ ਸਾਹਮਣੇ, ਉੱਥੇ ਤਾਂ ਤੂੰ ਕਹਿੰਦਾ ਸੀ ਅਰਬਨ ਨਕਸਲ ਰਹਿੰਦੇ ਆ, ਬੜੇ ਦੇਸ਼ ਧਰੋਹੀ ਲੋਕ ਰਹਿੰਦੇ ਆ, ਇਹ ਕਮਿਊਨਿਸਟ ਆ ਉੱਥੇ, ਤੂੰ ਕਦੀ ਖਾਲਿਸਤਾਨੀ ਕਹਿੰਦਾ ਸੀ ਉਹਨਾਂ ਨੂੰ, ਕਦੀ ਕੋਈ ਕਹਿੰਦਾ ਸੀ। ਹਾਂ, ਮੈਂ ਕਹਿੰਦਾ ਸੀ ਉਹਨਾਂ ਨੂੰ ਉਸ ਵੇਲੇ, ਪਰ ਕੋਈ ਗੱਲ ਨਹੀਂ ਹੈ, ਮੈਂ ਕਮਿਊਨਿਸਟਾਂ ਨੂੰ ਵੀ ਕਹਿੰਦਾ ਸਾਂ ਬਹੁਤ ਮਾੜੇ ਆ, ਔਰ ਕਮਿਊਨਿਸਟ ਹੈ ਵੀ ਬਹੁਤ ਥੋੜ੍ਹੇ, ਪਰ ਇਹ ਖਤਰਨਾਕ ਬਹੁਤ ਆ, ਕਿਉਂਕਿ ਇਹਨਾਂ ਕੋਲ ਫਿਰ ਬਾਬੇ ਨਾਨਕ ਵਾਲੀ ਸਾਂਝੀਵਾਲਤਾ ਦੀ ਵਿਚਾਰਧਾਰਾ ਆ, ਸੋਸ਼ਲਿਜ਼ਮ ਇਹਨਾਂ ਕੋਲ ਆ। ਜਿੱਦਾਂ ਦੀ ਬਾਬਾ ਨਾਨਕ ਜ਼ਿੰਦਗੀ ਚਾਹੁੰਦਾ ਸੀ, ਇਹ ਉੱਦਾਂ ਦੀ ਜ਼ਿੰਦਗੀ ਚਾਹੁੰਦੇ ਆ। ਉਹਨੇ ਨਹੀਂ ਕਿ ਨਾਨਕ ਦਾ ਜ਼ਿਕਰ ਕੀਤਾ, ਉਹਨੇ ਤਾਂ ਸੋਸ਼ਲਿਜ਼ਮ ਦਾ ਜ਼ਿਕਰ ਕੀਤਾ, ਪਰ ਮੈਂ ਤੁਹਾਨੂੰ ਸਮਝਾਉਣ ਵਾਸਤੇ ਕਹਿ ਰਿਹਾ ਕਿ ਉਹਨੇ ਕਿਹਾ ਵੀ ਇਹ ਖਤਰਨਾਕ ਬਹੁਤ ਹੈ ਕਿਉਂਕਿ ਸਾਂਝੀਵਾਲਤਾ ਲਈ ਲੜਦੇ ਆ ਇਹ, ਇਹਨਾਂ ਦਾ ਖਾਤਮਾ ਕਰਨਾ ਬਹੁਤ ਜ਼ਰੂਰੀ ਹੈ। ਤੋ ਅੱਜ ਫੇਰ ਉਹ ਜ਼ਮੀਨ ਤੇ ਹੱਲਾ, ਸਾਡੇ ਰੋਜ਼ੀ ਰੋਟੀ ਤੇ ਹੱਲਾ, ਸਭ ਕੁਝ ਹੱਲਾ, ਉਹ 'ਚ ਨਹੀਂ ਜਾਂਦਾ। ਸਥਿਤੀ ਜੇ ਅਸੀਂ ਨਾ ਸਾਂਭ ਸਕੇ, ਆਉਣ ਵਾਲੇ ਦਿਨਾਂ ਦੇ ਦੌਰਾਨ ਭਾਰਤ ਵਿੱਚ ਜਿੱਦਾਂ ਨਾ ਭੁੱਖਮਰੀ, ਕੰਗਾਲੀ ਪੈਦਾ ਹੋ ਜਾਂਦੀ ਆ, ਤੁਸੀਂ ਲੱਖਾਂ ਲੋਕਾਂ ਦੀਆਂ ਮੌਤਾਂ ਦੀਆਂ ਖਬਰਾਂ ਸੁਣਿਆ ਕਰੋਗੇ ਲਾਜ਼ਮੀ। ਮੈਂ ਤੁਹਾਨੂੰ ਅੱਜ ਕਹਿ ਰਿਹਾ ਗੱਲ। ਇੱਕ ਵਾਰੀ ਮਨਮੋਹਨ ਸਿੰਘ ਖਜ਼ਾਨਾ ਮੰਤਰੀ ਸੀ ਸਾਡਾ, ਬੜੇ ਲੋਕੀ ਕਹਿੰਦੇ ਆ ਜੀ ਬੜਾ ਪੜ੍ਹਿਆ ਲਿਖਿਆ ਬਹੁਤ ਸੀ, ਪੜ੍ਹਿਆ ਲਿਖਿਆ ਨਹੀਂ ਸੀ ਬਹੁਤਾ, ਸਾਡੇ ਜਿੰਨੇ ਪੜ੍ਹਿਆ ਲਿਖਿਆ ਸੀ, ਪਰ ਜਿੰਨੀ ਕੁ ਉਹਨੇ ਪੜ੍ਹਾਈ ਕੀਤੀ ਹੈ ਨਾ, ਉਹ ਲੁਟੇਰੇ ਲੋਕਾਂ ਦੀ ਸੇਵਾ 'ਚ ਲਾਉਂਦਾ ਸੀ, ਤੇ ਅਸੀਂ ਆਪਣੀ ਪੜ੍ਹਾਈ ਨੂੰ ਗਰੀਬ ਲੋਕਾਂ ਦੀ ਸੇਵਾ 'ਚ ਲਾਉਣਾ ਚਾਹੁੰਦੇ ਹਾਂ। ਇਹ ਅੰਤਰ ਸਾਡਾ ਹੈ। ਪੜ੍ਹਾਈ ਨਹੀਂ ਸੀ ਬਹੁਤੀ ਉਹਦੀ, ਪਰ ਉਹਨੇ ਇੱਕ ਵਾਰੀ ਬਿਆਨ ਦਿੱਤਾ ਸੀ, ਕਹਿੰਦਾ ਐਵੇਂ ਤੜਪੀ ਜਾਂਦੇ ਹੋ ਭਾਰਤ ਵਾਲਿਓ, ਪੂੰਜੀਵਾਦ ਮਾੜਾ, ਪੂੰਜੀਵਾਦ ਮਾੜਾ, ਪੂੰਜੀਵਾਦ ਦਾ ਜਦੋਂ ਵਿਕਾਸ ਹੁੰਦਾ ਕੁਝ ਕਰੋੜ ਲੋਕੀ ਮਰਦੇ ਹੀ ਹੁੰਦੇ ਆ, ਇੱਥੇ ਵੀ ਮਰਨੇ ਆ ਉਹ, ਇਹਦੀ ਚਿੰਤਾ ਨਾ ਬਹੁਤੀ ਕਰਿਓ। ਇਹ ਮਨਮੋਹਨ ਸਿੰਘ ਨੇ ਗੱਲ ਕਹੀ ਸੀ, ਕਿਉਂਕਿ ਯੂਰਪ ਇਹ ਤਜਰਬਾ ਕਰ ਚੁੱਕਾ। ਯੂਰਪ ਦੇ ਵਿੱਚ ਪੂੰਜੀਵਾਦ ਦੇ ਵਿਕਾਸ ਦੇ ਨਾਲ ਲੱਖਾਂ ਲੋਕਾਂ ਦਾ ਕਤਲੇਆਮ ਕੀਤਾ ਗਿਆ।
ਅਫਰੀਕਾ ਦੇ ਦੇਸ਼ਾਂ ਨੂੰ ਲੁੱਟਣ ਵਾਸਤੇ ਦੁਨੀਆ ਦੀ ਵੱਡੀਆਂ ਕੌਮਾਂ ਨੇ, ਇਹਨਾਂ ਬੜੇ ਬੜੇ ਸਾਮਰਾਜੀਆਂ ਨੇ ਅਫਰੀਕਾ ਦੇ ਲੋਕਾਂ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ। ਗੁਲਾਮਦਾਰੀ, ਜਿੱਦਾਂ ਉਹਨਾਂ ਨੇ ਗੁਲਾਮਾਂ ਨੂੰ ਗੁਲਾਮ ਬਣਾਇਆ ਉੱਥੇ ਦਿਆਂ ਨੂੰ, ਕਿੱਦਾਂ ਜ਼ੁਲਮ ਕੀਤਾ ਉਹਨਾਂ ਤੇ, ਉਹ ਕਹਾਣੀਆਂ ਪੜ੍ਹ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਂਦੇ ਅੱਜ ਵੀ। ਪਿਛਲੀ ਵਾਰੀ ਮੈਂ ਆਇਆ ਸਾਂ ਡਾਕਟਰ ਕਾਲੀਆ ਜੀ ਕੋਲ, ਤੇ ਉਹਨਾਂ ਦਿਨਾਂ 'ਚ ਫਿਰ ਆ ਕੇ ਪੋਪ ਨੇ ਮਾਫੀ ਮੰਗੀ ਸੀ ਕਿ ਮੈਂ ਜਿਹੜੇ ਕੈਨੇਡਾ ਦੇ ਅਸਲੀ ਵਾਸੀ ਸਨ ਨਾ, ਅਸੀਂ ਉਹਨਾਂ ਦੇ ਬੱਚਿਆਂ ਨੂੰ ਤੜਪਾ ਤੜਪਾ ਕੇ ਮਾਰਿਆ। ਮਾਰਿਆ ਕਿੱਦਾਂ, ਉਹ 'ਚ ਕਹਾਣੀਆਂ ਬੜੀਆਂ ਬਹੁਤ ਹੈਰਾਨੀ ਕਰਨ ਵਾਲੀਆਂ ਸਨ। ਤੇ ਪੋਪ ਕਹਿੰਦਾ ਵੀ ਮੈਂ ਅੱਜ ਸੌਰੀ ਫੀਲ ਕਰਨ ਆਇਆ। ਸੌਰੀ ਫੀਲ ਕਰ ਜਾਂ ਨਾ ਕਰ, ਜੋ ਹੋਣਾ ਸੀ ਤਾਂ ਵਾਪਰ ਗਿਆ ਨਾ। ਜੋ ਸਲੀਬਾਂ ਤੇ ਟੰਗੇ ਨੇ ਲੱਥਣੇ ਨਹੀਂ, ਸੂਰਜ ਚੜ੍ਹਦੇ ਲਹਿਣਗੇ। ਮੇਰਾ ਭਾਵ ਕਹਿਣ ਤੋਂ ਵੀ ਜੋ ਮਰ ਗਏ, ਸਾਡੇ ਕੋਲ ਚਲੇ ਗਏ ਤੇ ਮਾਰੇ ਗਏ ਵਿਚਾਰੇ, ਉਹ ਤਾਂ ਅੱਜ ਕੱਲ੍ਹ ਬੇਘਰੇ ਹੋ ਕੇ ਫਿਰਦੇ ਆ ਲੋਕਾਂ 'ਚ। ਤੋ ਖੈਰ, ਮੈਂ ਇਹ ਸਾਈਡ ਇੱਕ ਲੈਣਾ ਚਾਹੁੰਦਾ ਵੀ ਭਾਰਤ ਇਸ ਵੇਲੇ ਆਰਥਿਕ ਤੌਰ ਤੇ ਬਹੁਤ ਬੁਰੀਆਂ ਹਾਲਤਾਂ 'ਚੋਂ ਲੰਘ ਰਿਹਾ। ਜਿਹੜਾ ਦੂਜਾ ਖਤਰਾ ਸਾਡੇ ਲਈ ਵੱਡਾ ਆ ਗਿਆ ਇਹਦੇ ਨਾਲੋਂ ਵੀ, ਜਿਹੜਾ ਸਾਡੇ ਲਈ ਚਿੰਤਾ ਦਾ ਵਿਸ਼ਾ ਆ, ਉਹ ਇਹ ਆ ਵੀ ਜਿਹੜੇ ਕੱਟੜਵਾਦ ਦੇ ਖਿਲਾਫ ਬਾਬੇ ਨਾਨਕ ਨੇ ਲੜਾਈ ਦਿੱਤੀ ਆ ਵੀ ਕੱਟੜਵਾਦ ਨਹੀਂ ਚਾਹੀਦਾ, ਰਾਜਿਆਂ ਦਾ ਰਾਜ ਨਹੀਂ ਚਾਹੀਦਾ, ਜਾਤ ਪਾਤ ਦੀ ਅਵਸਥਾ ਨਹੀਂ ਚਾਹੀਦੀ, ਭਾਈ ਮਲਕ ਭਾਗੋ ਦਾ ਰਾਜ ਚਾਹੀਦਾ, ਭਾਈ ਲਾਲੋ ਦਾ ਰਾਜ ਚਾਹੀਦਾ, ਮਲਕ ਭਾਗੋ ਦਾ ਨਹੀਂ ਚਾਹੀਦਾ। ਉਹ ਸਾਰੀਆਂ ਅਵਸਥਾਵਾਂ ਅੱਜ ਫੇਰ ਦੁਬਾਰਾ ਉਸੇ ਰੂਪ ਸਾਹਮਣੇ ਆ ਰਹੀਆਂ। ਮੋਦੀ ਇਹ ਕਹਿ ਰਿਹਾ ਵੀ ਮੈਂ ਉੱਦਾਂ ਦਾ ਰਾਜ ਲਿਆਉਣਾ ਆ ਜਿਹੜਾ ਧਰਮ ਦੇ ਨਾਂ ਤੇ ਲੋਕਾਂ ਦਾ ਵਢਾਂਗਾ ਕਰੇ। ਜਿੱਦਾਂ ਬਾਬੇ ਨਾਨਕ ਨੇ ਕਿਹਾ ਸੀ ਨਾ ਬਈ ਪਾਪ ਕੀ ਜੰਝ ਲੈ ਕਾਬਲ ਨੂੰ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਉਹ ਪਾਪ ਕੀ ਜੰਝ, ਜਿੱਦਾਂ ਪਾਪ ਉਹ ਲੈ ਕੇ ਆਇਆ ਸੀ, ਅੱਜ ਉੱਦਾਂ ਦੀ ਪਾਪ ਦੀ ਜੰਝ ਮੋਦੀ ਲੈ ਕੇ ਜਾ ਰਿਹਾ, ਤਾਂ ਕਿ ਭਾਰਤ ਦਾ ਜਿਹੜਾ ਮੌਜੂਦਾ ਢਾਂਚਾ ਆ, ਜਿੱਥੇ ਸਾਰੇ ਧਰਮਾਂ ਦੇ ਲੋਕ ਵਸਦੇ ਆ, ਇੱਕ ਦੂਜੇ ਨਾਲ ਮੁਹੱਬਤ ਕਰਦੇ ਆ, ਔਰ ਉਹਨਾਂ ਦੀ ਮੁਹੱਬਤ ਕਿਸੇ ਵੇਲੇ ਰੰਗ ਲਿਆਏਗੀ ਭਾਈ ਲਾਲੋ ਦਾ ਰਾਜ ਲਿਆਉਣ ਵਾਸਤੇ, ਉਹ ਇਸ ਏਕਤਾ ਨੂੰ, ਇਸ ਮੁਹੱਬਤ ਨੂੰ ਤੋੜਨਾ ਚਾਹੁੰਦਾ ਆ। ਇਸ ਲਈ ਉਹਨੇ ਨਾਅਰਾ ਦਿੱਤਾ ਆ ਵੀ ਮੈਂ ਮੌਜੂਦਾ ਭਾਰਤ ਦਾ ਸੰਵਿਧਾਨ ਵੀ ਬਦਲ ਦੇਣਾ। ਜਿਹੜਾ ਤੁਸੀਂ ਇਹ ਕਹਿੰਦੇ ਹੋ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿਣ, ਮੈਂ ਨਹੀਂ ਰਹਿਣ ਦੇਣੇ। ਮੈਂ ਉੱਦਾਂ ਦਾ ਰਾਜ ਲਿਆਉਣਾ ਜਿੱਦਾਂ ਦਾ ਮੈਂ ਚਾਹੁੰਦਾ ਆ। ਉਹਨੂੰ ਉਹ ਹਿੰਦੂਤਵੀ ਰਾਜ ਕਹਿੰਦਾ ਆ, ਹਿੰਦੂਤਵੀ ਰਾਜ। ਹਿੰਦੂਤਵੀ ਰਾਜ ਦਾ ਮੈਂ ਤਾਂ ਉਚੇਚੇ ਤੌਰ ਤੇ ਖਾਸ ਜ਼ੋਰ ਦਿੱਤਾ। ਕਈ ਲੋਕ ਹਿੰਦੂ ਵਸੋਂ, ਜਿੱਦਾਂ ਮੈਂ ਹਿੰਦੂ ਪਰਿਵਾਰ ਜੰਮਿਆ, ਭੁਲੇਖਾ ਪੈਦਾ ਹੋ ਜਾਂਦਾ ਵੀ ਖਰਾ ਮੇਰਾ ਰਾਜ ਲਾਉਣ ਤੋਂ ਰੋਕ ਰਹੇ ਆ ਇਹ ਬੰਦੇ। ਹਿੰਦੂਤਵੀ ਰਾਜ ਤੋਂ ਇਹ ਅਰਥ ਨਹੀਂ ਹੈ ਵੀ ਹਿੰਦੂਆਂ ਗਰੀਬਾਂ ਦਾ ਰਾਜ ਆ। ਹਿੰਦੂਤਵੀ ਰਾਜ ਤੋਂ ਅਰਥ ਆ ਕਿ ਦੂਜੇ ਧਰਮਾਂ ਦਾ ਕਤਲੇਆਮ ਕਰਨਾ, ਦੂਜੇ ਨੂੰ ਨਹੀਂ ਜੀਣ ਦੇਣਾ ਤੇ ਆਪਣਾ ਵੀ ਜੇ ਬੋਲੇ ਨਾ ਉਹਦਾ ਵੀ ਸਿਰ ਲਾਹ ਦੇਣਾ। ਉੱਦਾਂ ਦਾ ਰਾਜ ਚਾਹੁੰਦੇ ਆ ਜਿੱਦਾਂ ਰਾਜ ਔਰੰਗਜ਼ੇਬ ਚਾਹੁੰਦਾ ਸੀ, ਜਿੱਦਾਂ ਦਾ ਰਾਜ ਕੱਟੜਵਾਦੀ ਲੋਕ ਚਾਹੁੰਦੇ ਦੁਨੀਆ ਦੇ, ਜਿੱਦਾਂ ਦਾ ਰਾਜ ਪਾਕਿਸਤਾਨ ਦੇ ਹਾਕਮ ਚਾਹੁੰਦੇ ਆ, ਉੱਦਾਂ ਦਾ ਰਾਜ ਭਾਰਤ ਵਿੱਚ ਮੋਦੀ ਲਿਆਉਣਾ ਚਾਹੁੰਦਾ ਆ। 47 ਚੋਂ ਨਹੀਂ ਲਿਆ ਸਕਿਆ। 47 'ਚ ਵੀ ਮੋਦੀ ਦੇ ਬੰਦੇ ਚਾਹੁੰਦੇ ਸਨ। ਮੋਦੀ ਤੋਂ ਮੇਰਾ ਭਾਵ ਉਦੋਂ ਮੋਦੀ ਨਹੀਂ ਸੀ ਨਾ, ਆਰਐਸਐਸ ਆ ਉਹ। ਅਸਲ 'ਚ ਮੋਦੀ ਨਹੀਂ ਕੰਮ ਕਰ ਰਿਹਾ, ਆਰਐਸਐਸ ਕੰਮ ਕਰ ਰਹੀ ਆ। ਰਾਸ਼ਟਰੀ ਸਵੈਮ ਸੇਵਕ ਸੰਘ, ਜਿਹੜੀ ਪਿੰਡਾਂ 'ਚ ਨਹੀਂ ਸੀ ਹੈ ਪਹਿਲਾਂ, ਹੁਣ ਉਹ ਪਿੰਡਾਂ 'ਚ ਵੀ ਆ। ਕੱਲੀ ਪਿੰਡਾਂ 'ਚ ਨਹੀਂ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਤੱਕ ਪਹੁੰਚ ਗਈ ਆ।
ਉਹ RSS ਵਾਲੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਆ ਨਾ, ਉਹਨਾਂ ਤੱਕ ਵੀ ਉਹਦੀ ਪਹੁੰਚ ਹੋ ਗਈ ਆ, ਉਹਨਾਂ ਤੱਕ ਵੀ ਰਾਬਤਾ ਜੋੜ ਲਿਆ ਉਹਨਾਂ ਨੇ। ਉਸ RSS ਨੇ ਸਾਡੇ ਪਿੰਡਾਂ ਦੇ ਗੁਰਦੁਆਰਿਆਂ 'ਚ, ਪਿੰਡਾਂ ਦੇ ਮੁਹੱਲਿਆਂ 'ਚ, ਬਸਤੀਆਂ 'ਚ, ਕਿਸਾਨਾਂ 'ਚ, ਮਜ਼ਦੂਰਾਂ 'ਚ ਆਪਣੇ ਏਜੰਟ ਭੇਜ ਦਿੱਤੇ ਆ ਤਾਂ ਕਿ ਉਹ ਆਪਣਾ ਜਿਹੜਾ ਵੱਖਵਾਦ ਦਾ ਪ੍ਰਚਾਰ ਹੈ, ਝੂਠਾ ਪ੍ਰਚਾਰ ਹੈ, ਸਿਰਜ ਸਕੇ। ਉਹ RSS ਨੇ 47 'ਚ ਵੀ ਯਤਨ ਕੀਤਾ ਸੀ ਇਦਾਂ ਦਾ। RSS ਦਾ ਜਨਮ 1925 'ਚ ਹੋਇਆ, 1925 'ਚ। ਅਗਲੇ ਸਾਲ RSS ਨੂੰ ਅੱਜ ਹੋ ਗਿਆ, ਇਸ ਸਾਲ 'ਚ 100 ਸਾਲ ਹੋ ਗਿਆ ਪੂਰਾ। 25 ਜਨਮ ਕਿਉਂ ਲਿਆ RSS ਨੇ? RSS ਜਿਹੜੀ ਮੋਦੀ ਪਾਰਟੀ, ਮੋਦੀ ਦਸਰੀ ਪਾਰਟੀ RSS ਆ, 1925 'ਚ ਕਿਉਂ ਬਣੀ ਸੀ ਉਹ? ਤੁਸੀਂ ਪੁੱਛ ਸਕਦੇ ਹੋ ਮੈਨੂੰ। 1925 'ਚ ਤਾਂ ਬਣੀ ਸੀ ਕਿ 6 ਸਾਲ ਪਹਿਲਾਂ 1919 'ਚ ਜਲਿਆਂਵਾਲੇ ਬਾਗ ਦੀ ਘਟਨਾ ਹੋਈ ਸੀ ਅੰਮ੍ਰਿਤਸਰ 'ਚ। ਤੇ ਜਲਿਆਂਵਾਲੇ ਬਾਗ ਦੀ 13 ਅਪ੍ਰੈਲ ਦੀ ਵਿਸਾਖੀ ਤੋਂ 7-8 ਦਿਨ ਪਹਿਲਾਂ ਰਾਮਨੌਮੀ ਦਾ ਤਿਉਹਾਰ ਸੀ, ਰਾਮ ਦਾ ਜਨਮ ਦਿਨ ਦਾ ਤਿਉਹਾਰ। ਜਦੋਂ ਆਪਾਂ ਗੁਰੂ ਨਾਨਕ ਦਾ ਜਨਮ ਦਿਨ ਮਨਾਉਂਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਮਨਾਉਂਦੇ ਹਾਂ, ਉਹਦੇ ਰਾਮਨੌਮੀ ਲੋਕ ਮਨਾਉਂਦੇ ਆ। ਅੰਮ੍ਰਿਤਸਰ ਦੇ ਰਾਮਨੌਮੀ ਦਾ ਤਿਉਹਾਰ ਆ, ਰਾਮਨੌਮੀ ਦਾ ਜਲੂਸ ਨਿਕਲਣਾ ਆ, ਹਿੰਦੂਆਂ ਦਾ ਰਾਮ ਆ। ਪਰ ਜਲੂਸ ਦੇ ਅੱਗੇ ਮੁਸਲਮਾਨ ਮੁੰਡਾ ਘੋੜੇ ਤੇ ਚੜ੍ਹ ਕੇ ਉੱਤੇ ਆਪਣੇ ਮੋਢੇ ਤੇ ਨਾ ਲੈ ਕੇ ਝੰਡਾ ਰਾਮ ਦਾ ਭਜਨ ਗਾ ਰਿਹਾ, ਹਿੰਦੂ ਮੁਸਲਮਾਨਾਂ ਦਾ ਮੁੰਡਾ। ਰਾਮ ਦਾ ਜਨਮ ਦਿਨ ਆ, ਅੰਮ੍ਰਿਤਸਰ ਦਾ ਹਾਲ ਬਾਜ਼ਾਰ ਆ, ਜਲੂਸ ਬਹੁਤ ਵੱਡਾ ਆ ਤੇ ਜਲੂਸ ਦੇ ਅੱਗੇ ਘੋੜਿਆਂ ਦੇ ਉੱਤੇ ਮੁਸਲਮਾਨ ਮੁੰਡੇ ਰਾਮ ਦੀ ਭਜਨ ਬੰਦਗੀ ਕਰ ਰਹੇ ਆ। ਉਹਨਾਂ ਦੇ ਪਿੱਛੇ ਹੋਰ ਮੁਸਲਮਾਨ ਤਾੜੀਆਂ ਲਾ ਕੇ ਕਵਾਲੀਆਂ ਗਾ ਰਹੇ ਰਾਮ ਦੀਆਂ। ਸੜਕਾਂ ਦੇ ਦੋਨੇ ਪਾਸੇ ਸਿੱਖਾਂ ਨੇ ਛਬੀਲਾਂ ਲਾ ਦਿੱਤੀਆਂ, ਮੁਸਲਮਾਨਾਂ ਨੇ ਛਬੀਲਾਂ ਲਾ ਦਿੱਤੀਆਂ, ਕਿਉਂਕਿ ਰਾਮਨੌਮੀ ਦੇ ਤਿਉਹਾਰ ਵੇਲੇ ਥੋੜ੍ਹੀ ਗਰਮੀ ਸ਼ੁਰੂ ਹੋ ਜਾਂਦੀ ਹੈ, ਲੋੜ ਪੈਂਦੀ ਪਾਣੀ ਦੀ। ਇਹ ਨਜ਼ਾਰਾ ਦੇਖ ਕੇ ਨਾ ਅੱਗ ਲੱਗ ਗਈ ਅੰਗਰੇਜ਼ਾਂ ਨੂੰ। DC Amritsar ਵਾਲਾ ਹਾਲ ਬਾਜ਼ਾਰ 'ਚ ਖੜਾ ਸੀ ਇਲਾਹਾਬਾਦ ਬੈਂਕ ਦੇ ਉੱਤੇ। ਉਹਨੇ ਦੇਖਿਆ ਥੱਲੇ ਜਲੂਸ ਨਿਕਲ ਰਿਹਾ ਰਾਮਨੌਮੀ ਦਾ, ਜਲੂਸ ਦੀ ਅਗਵਾਈ ਮੁਸਲਮਾਨ ਕਰ ਰਹੇ ਆ, ਜਲੂਸ ਦੇ ਆਲੇ ਦੁਆਲੇ ਸਿੱਖਾਂ ਨੇ ਤੇ ਮੁਸਲਮਾਨਾਂ ਨੇ ਛਬੀਲਾਂ ਖੋਲ੍ਹ ਦਿੱਤੀਆਂ ਆ ਪਾਣੀ ਦੀਆਂ ਠੰਡੀਆਂ ਆਪਣੇ ਭਰਾਵਾਂ ਲਈ, ਇਹ ਖਰਾਬ ਹੋ ਜਾਏਗਾ। ਉਹਨੇ ਚਿੱਠੀ ਲਿਖੀ, ਉੱਤੇ ਖੜੇ ਨੇ ਵਾਇਸਰਾਏ ਨੂੰ, ਵਾਇਸਰਾਏ ਸਾਹਿਬ ਮੈਂ DC Amritsar ਬੋਲ ਰਿਹਾ, ਤੁਹਾਨੂੰ ਦੱਸ, ਮੋਬਾਈਲ ਫੋਨ ਨਹੀਂ ਸੀ ਉਦੋਂ, ਚਿੱਠੀ ਲਿਖਣੀ ਪੈਂਦੀ ਸੀ ਨਾ। ਮੈਂ ਚਿੱਠੀ ਲਿਖ ਰਿਹਾ, ਮੈਂ ਨਜ਼ਾਰਾ ਜੋ ਦੇਖ ਰਿਹਾ ਅੰਮ੍ਰਿਤਸਰ ਦਾ ਨਾ, ਜੇ ਨਜ਼ਾਰਾ ਇੱਦਾਂ ਵੱਧਦਾ ਗਿਆ ਭਾਰਤ ਨੂੰ ਲੰਮਾ ਸਮਾਂ ਗੁਲਾਮ ਨਹੀਂ ਰੱਖ ਸਕਾਂਗੇ। ਇਸ ਲਈ ਮੇਰੀ ਬੇਨਤੀ ਆ ਵੀ ਜਿਹੜੀ 13 ਅਪ੍ਰੈਲ ਨੂੰ ਇਕੱਠ ਹੋਣਾ ਨਾ ਅੰਮ੍ਰਿਤਸਰ ਜਲਿਆਂਵਾਲੇ ਬਾਗ ਦਾ, ਉਸ ਇਕੱਠ ਵਿੱਚ ਲੋਕਾਂ ਨੂੰ ਦਿਨੇ ਤਾਰੇ ਦਿਖਾਲ ਦਈਏ, ਇੱਕ ਵਾਰੀ ਜ਼ੁਲਮ ਕਰੀਏ ਉੱਥੇ ਬਹਿ ਕੇ। ਉਹ ਫਿਰ ਜ਼ੁਲਮ ਹੋਇਆ, ਮੈਂ ਉਹ 'ਚ ਵਿਸਥਾਰ ਨਹੀਂ ਜਾਣਾ। 13 ਅਪ੍ਰੈਲ ਦੀ ਵਿਸਾਖੀ ਨੂੰ ਕੀ ਵਾਪਰਿਆ ਤੁਹਾਨੂੰ ਸਭ ਜਾਣਦੇ ਹੋ। ਇੱਦਾਂ ਗੋਲੀਆਂ ਚਲਾਈਆਂ ਜਿਵੇਂ ਕਹਿੰਦੇ ਹੁੰਦੇ ਬੱਚੇ ਠੀਕੀਆਂ ਮਾਰਦੇ ਆ, ਤੇ ਲੋਕੀ ਖੂਹ 'ਚ ਡਿੱਗ ਪਏ, ਸੈਂਕੜੇ ਬੰਦੇ ਸ਼ਹੀਦ ਹੋ ਗਏ। ਇੱਕ ਵਾਰਦਾਤ ਹੈ ਕਮਾਲ ਦੀ, ਜਿਸ 'ਚ ਫਿਰ ਊਧਮ ਸਿੰਘ ਸੁਨਾਮ ਪੈਦਾ ਹੁੰਦਾ ਆ। ਮੈਂ ਸਿਰਫ ਜ਼ਿਕਰ ਹੀ ਕਰਦਾ ਤੁਹਾਡਾ, ਜਿਹਨੂੰ ਮਤਲਬ ਫਿਰ ਉਹਨੇ ਸਹੁੰਆਂ ਖਾਧੀਆਂ ਸਨ ਉਸ ਵੇਲੇ। ਪਰ ਮੈਂ ਇਹ ਕਹਿ ਰਿਹਾ ਵੀ ਜਦੋਂ 1919 ਦੀ ਘਟਨਾ ਵਾਪਰੀ ਹੈ ਜਲਿਆਂਵਾਲੇ ਬਾਗ ਦੀ, ਇਹ ਘਟਨਾ 'ਚ ਲੋਕੀ ਡਰੇ ਨਹੀਂ। ਉਸ ਘਟਨਾ ਤੋਂ ਬਾਅਦ ਲੋਕੀ ਪਹਿਲਾਂ ਨਾਲੋਂ ਵੀ ਜ਼ਿਆਦਾ ਗੁੱਸੇ 'ਚ ਆ ਗਏ।
ਕਮਾਲ ਇਹ ਹੋ ਗਈ ਗੱਲ ਦੀ। ਅੱਛਾ, ਜਲਿਆਂਵਾਲਾ ਬਾਗ 'ਚ ਗੋਲੀ ਚੱਲੀ ਹੈ, ਸਭ ਹੜਤਾਲਾਂ ਹੋ ਗਈਆਂ, ਲੋਕਾਂ ਨੇ ਰਾਤ ਨੂੰ ਰੋਟੀ ਨਹੀਂ ਪਕਾਈ, ਜਲਿਆਂਵਾਲੇ ਬਾਗ ਸਾਡੇ ਭਰਾ ਮਾਰ ਦਿੱਤੇ। ਆਹ ਦੱਖਣ ਤੱਕ ਲੋਕੀ ਖੜੇ ਹੋ ਗਏ, ਇਸ ਪਾਸੇ ਵੀ ਖੜੇ ਹੋ ਗਏ, ਲੋਕੀ ਫੇਰ ਗੁੱਸੇ 'ਚ ਆ ਗਏ, ਜਿਵੇਂ ਗੁੱਸਾ ਆਉਣਾ ਚਾਹੀਦਾ ਇਨਸਾਨ ਨੂੰ। ਉਹ ਫਿਰ ਗੁੱਸਾ ਜਦੋਂ ਆਇਆ ਤਾਂ ਫਿਰ ਅੰਗਰੇਜ਼ਾਂ ਨੇ ਕਿਹਾ ਕਿ ਗੋਲੀ ਨਾਲ ਕੰਮ ਨਹੀਂ ਚੱਲਣਾ, ਇਹ ਕੰਮ ਚਲਾਉਣ ਵਾਸਤੇ ਜਿਹੜਾ ਤੁਹਾਡਾ ਏਕਾ ਨਾ ਭਾਰਤੀ ਲੋਕਾਂ ਦਾ, ਹਿੰਦੂ, ਸਿੱਖ, ਮੁਸਲਮਾਨ ਇਕੱਠੇ ਹੋ ਕੇ ਲੜ ਰਹੇ ਹੋ, ਇਹ ਏਕਾ ਤੋੜਨਾ ਪੈਣਾ। ਤੇ ਏਕਾ ਤੋੜਨ ਵਾਸਤੇ ਫਿਰ RSS ਦਾ ਗਠਨ ਕੀਤਾ ਗਿਆ ਅੰਗਰੇਜ਼ਾਂ ਵੱਲੋਂ। ਉਸ ਵੇਲੇ ਹਿੰਦੂ ਮਹਾਸਭਾ ਸੀ, RSS ਨਾਂ ਨਹੀਂ ਸੀ ਇਹਦਾ। ਔਰ ਕਿਹਾ ਗਿਆ ਹਿੰਦੂਓ ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੀ ਕਹੋ ਵੀ ਸਾਡੀ ਲੜਾਈ ਅੰਗਰੇਜ਼ਾਂ ਦੇ ਨਾਲ ਨਹੀਂ ਹੈ, ਸਾਡੀ ਲੜਾਈ ਤਾਂ ਮੁਸਲਮਾਨਾਂ ਦੇ ਨਾਲ ਹੈ, ਕਿਉਂਕਿ ਮੁਸਲਮਾਨਾਂ ਨੇ ਆ ਕੇ ਸਾਡਾ ਰਾਜ ਖਤਮ ਕੀਤਾ। ਇਸ ਲਈ ਭਾਰਤ ਵਿੱਚ ਸਾਨੂੰ ਅੰਗਰੇਜ਼ਾਂ ਦਾ ਰਾਜ ਭਾਵੇਂ ਹੋਰ ਰਹਿ ਜਾਵੇ, ਕੋਈ ਗੱਲ ਨਹੀਂ ਹੈ, ਅਸੀਂ ਨਾਲ ਆ ਉਹਨਾਂ ਦੇ, ਭਾਰਤ ਵਿੱਚ ਹਿੰਦੂਆਂ ਦਾ ਰਾਜ ਚਾਹੀਦਾ ਆ। ਉਹ ਜਿੱਦਾਂ ਦਾ ਹਿੰਦੂਆਂ ਦਾ ਰਾਜ ਪਹਿਲਾਂ ਦੇਖਿਆ ਸੀ ਕੌਰਵਾਂ ਪਾਂਡਵਾਂ ਵੇਲੇ, ਜਦੋਂ ਫਿਰ ਜੂਏ ਦੇ ਘਰ ਵਾਲੀ ਲਾਤੀ ਤੇ ਜਿਹਨਾਂ ਜਿੱਤਿਆ ਉਹ ਵੀ ਉਹਦੇ ਦੇਰ ਆ, ਫਿਰ ਦਰੋਪਦੀ ਉਹਦੇ ਦੇਰੇ ਲੱਗੇ ਨਾ, ਦੇਰ ਜੇਠ ਹੀ ਸੀ ਨਾ, ਦੋਨੋਂ ਭਰਾ ਸੀ ਚਾਚੇ ਤਾਏ ਦੇ ਮੁੰਡੇ। ਚਾਹੀਦਾ ਤੇ ਇਹ ਸੀ ਨਾ ਵੀ ਆਪਣੀ ਭਾਬੀ ਨੂੰ ਜਿੱਤਣ ਤੋਂ ਬਾਅਦ ਉਹ ਸੇਵਾ ਕਰਦੇ, ਮਾਂ ਮਾਂ ਵਰਗੀ ਭਾਬੀ ਹੁੰਦੀ ਵੀ ਮਾਂ ਤੈਨੂੰ ਹਰਾ ਤਾ ਤੇਰੇ ਪਤੀਆਂ ਨੇ, ਪਰ ਅਸੀਂ ਤੇਰੀ ਧਿਆਨ ਰੱਖਾਂਗੇ, ਸਾਡੀ ਮਾਂ ਸਮਾਨ ਆ ਤੂੰ। ਤੇ ਇਹਦਾ ਰਾਜ ਸੀ ਵੀ ਉਹਨਾਂ ਨੇ ਕਿਹਾ ਨਹੀਂ ਤੇਰਾ ਸਨਮਾਨ ਤਾਂ ਕੀ ਕਰਨਾ, ਸਾਨੂੰ ਆਨੰਦ ਤਾਂ ਆਉਣਾ ਆ, ਦਰਬਾਰ ਲਾਉਂਦੇ ਆ, ਨਸ਼ਾ ਪਾਣੀ ਪੀਂਦੇ ਆ, ਤੈਨੂੰ ਨੰਗੀ ਦਾ ਨਾਚ ਕਰਨਾ ਚਾਹੁੰਦੇ ਤੇਰਾ। ਜੇ ਨਹੀਂ ਇਤਿਹਾਸ ਆਉਂਦਾ ਦੱਸ ਦਿਓ, ਇਤਿਹਾਸ ਆਉਂਦਾ ਨਹੀਂ ਗੱਲ। ਇਹ ਰਾਜ ਉੱਦਾਂ ਦਾ ਲਿਆਉਣਾ ਚਾਹੁੰਦਾ ਅਸਲ 'ਚ ਦੁਬਾਰਾ, ਇਹ ਰਾਜ ਉੱਦਾਂ ਦਾ ਚਾਹੁੰਦਾ ਜਦੋਂ ਫੇਰ ਦੁਬਾਰਾ ਕਿਸੇ ਗਰੀਬ ਮੁੰਡੇ ਨੂੰ ਜਿਹੜਾ ਤੀਰ ਕਮਾਨ ਚਲਾ ਰਿਹਾ ਉਹ ਫੇਰ ਉਹਦਾ ਅੰਗੂਠਾ ਕੱਟ ਦੇਵੇ, ਇਸ ਕਰਕੇ ਕਿ ਕੋਈ ਗਰੀਬਾਂ ਦਾ ਮੁੰਡਾ ਤੀਰ ਚਲਾ ਕੇ ਮੇਰੇ ਬਰਾਬਰ ਨਾ ਖੜਾ ਹੋ ਜਾਏ ਕਿਤੇ, ਉੱਦਾਂ ਦਾ ਰਾਜ ਇਹ ਚਾਹੁੰਦਾ ਆ। ਇਸ ਲਈ ਉਹ 1925 ਤੋਂ ਕੰਮ ਸ਼ੁਰੂ ਕੀਤਾ RSS ਨੇ ਆਪਣਾ। 47 'ਚ ਵੀ ਗੱਲ ਉਹਨਾਂ ਦੀ ਨਹੀਂ ਬਣੀ ਹੈ, ਲੇਕਿਨ ਉਹਨਾਂ ਨੇ ਆਪਣਾ ਕੰਮ ਛੱਡਿਆ ਨਹੀਂ ਤੇ 100 ਸਾਲ ਪੂਰਾ ਹੋਣ ਤੋਂ ਪਹਿਲੇ 2014 'ਚ ਉਹਨਾਂ ਦਾ ਭਾਰਤ ਵਿੱਚ ਰਾਜ ਭਾਗ ਆ ਗਿਆ। ਮੈਂ ਸਿਰਫ ਤੁਹਾਡਾ ਧਿਆਨ ਇਸ ਪਾਸੇ ਲਿਜਾਣਾ ਚਾਹੁੰਦਾ ਵੀ RSS ਦਾ ਰਾਜ ਆਉਣਾ ਸਧਾਰਨ ਗੱਲ ਨਹੀਂ ਹੈ। RSS ਦਾ ਰਾਜ ਦਾ ਮੈਂ ਨਾ ਧੁੰਦ ਦੁਬਾਰਾ ਪੈਣੀ ਜਿਹੜੀ ਬਾਬੇ ਨਾਨਕ ਨੇ ਦੂਰ ਕੀਤੀ ਸੀ। ਪਹਿਲਾ ਕੰਮ ਕੀਤਾ ਉਹਨਾਂ ਨੇ ਵੀ ਭਾਰਤ ਵਿੱਚ ਧਰਮ ਦੇ ਨਾਂ ਤੇ ਰਾਜ ਕਰਨਾ ਆ, ਤੇ ਜਿਹੜਾ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ ਨਾ, ਇਹ 2 ਨੰਬਰ ਦੇ ਸ਼ਹਿਰੀ ਬਣ ਕੇ ਰਹਿਣਗੇ ਜਾਂ ਭਾਰਤ ਛੱਡ ਜਾਣਗੇ। ਭਾਰਤ ਵਿੱਚ ਕੱਟੜਵਾਦੀ ਰਾਜ ਹੋਵੇਗਾ ਜਿੱਦਾਂ ਦਾ ਮੋਦੀ ਰਾਜ ਚਾਹੁੰਦਾ ਆ। ਜੇ ਤੁਸੀਂ ਮੈਨੂੰ ਵੈਸੇ ਸੌਖਾ ਸਵਾਲ ਕਰਨਾ ਹੋਵੇ ਤਾਂ ਮੈਂ ਜਵਾਬ ਦੇ ਸਕਦਾ ਹਾਂ ਕਿ ਉੱਦਾਂ ਦਾ ਰਾਜ ਚਾਹੁੰਦਾ ਜਿੱਦਾਂ ਦਾ ਐਸਪੀ ਗੰਗਾ ਜਲ ਚ ਐਤਕੀ ਉੱਥੇ ਨਾ ਕੁੰਭ ਦਾ ਮੇਲਾ ਮਨਾਇਆ, ਜਿੱਦਾਂ ਦਾ ਸਾਧਾਂ ਦਾ ਟੋਲਾ ਉੱਥੇ ਘੁੰਮਦਾ ਸੀ, ਉੱਦਾਂ ਦਾ ਰਾਜ ਉਹ ਚਾਹੁੰਦਾ ਆ। ਨੰਗੇ ਸਾਧ ਆ, ਧੀਆਂ ਦੇ ਨਾਲ ਬਦਕਾਰੀਆਂ ਕਰ ਰਹੇ ਆ।
ਪਾਸਲਾ ਸਾਹਿਬ, ਮੈਂ ਤੁਹਾਡਾ ਭਾਸ਼ਣ ਸੁਣਿਆ ਪਰ ਥੋੜ੍ਹਾ ਸੁਣਿਆ, ਮੈਂ ਮਿਸ ਕਰ ਗਿਆ ਪਹਿਲੀ ਗੱਲਬਾਤ। ਮੈਂ ਅੱਜ ਜਿਹੜਾ ਉਹ ਕਾਲੀਆ ਸਾਹਿਬ ਨੇ ਦਿੱਤਾ ਸੀਗਾ ਆਪਾਂ ਨੂੰ ਟੌਪਿਕ ਜਿਹੜਾ ਸੀਗਾ ਭਈ ਜਿਹੜੀਆਂ ਖੱਬੀਆਂ ਧਿਰਾਂ ਆ, ਉਹ ਇੱਦਾਂ ਲੱਗਦਾ ਵੀ ਹਿੰਦੁਸਤਾਨ 'ਚੋਂ ਕਿਤੇ ਖਤਮ ਹੀ ਹੋ ਗਈਆਂ ਜੀ। ਉਹ ਖਾਸ ਕਰਕੇ ਜਦੋਂ ਦਾ ਉਹ ਯੇਚਰੀ ਹੋਰੀ ਗਏ, ਅੱਗੇ ਤਾਂ ਕਿਸੇ ਦਾ ਬਿਆਨ ਹੀ ਆ ਜਾਂਦਾ ਸੀ, ਹੁਣ ਉਹ ਵੀ ਹੈ ਨਹੀਂ ਗਾ।
ਦੇਖੋ, ਗੱਲ ਇਹ ਹੈ ਕਿ ਇਹ ਤਾਂ ਸੱਚਾਈ ਇੱਕ ਤਾਂ ਫੈਕਟ ਨੂੰ ਮੰਨਦਾ ਮੈਂ ਵੀ ਖੱਬੀਆਂ ਧਿਰਾਂ ਕੁਝ ਆਪਣੀਆਂ ਕਾਰਨਾਂ ਕਰਕੇ ਕਈ ਪਾਸਿਆਂ ਤੋਂ ਗਿਰਾਵਟ 'ਚ ਗਈਆਂ, ਘਟੀਆਂ ਆ। ਇਹ ਸੱਚਾਈ ਮੰਨਣ ਨੂੰ ਕੋਈ ਝਿਜਕ ਨਹੀਂ। ਉਹ ਸਾਨੂੰ ਅਸੀਂ ਲਗਾਤਾਰ ਹੀ ਵਿਚਾਰ ਵੀ ਕਰਦੇ ਹਾਂ, ਕੋਈ ਦੂਰ ਕਰਨ ਦਾ ਯਤਨ ਕਰਦੇ ਵੀ ਅਸੀਂ ਉਹਨੂੰ ਕਮਜ਼ੋਰੀਆਂ 'ਤੇ ਕਾਬੂ ਕਿੱਦਾਂ ਪਾਈਏ। ਲੇਕਿਨ ਇਹ ਕਹਿਣਾ ਸ਼ਾਇਦ ਠੀਕ ਨਹੀਂ ਬਹੁਤਾ ਹੋਏਗਾ ਵੀ ਪੂਰੀ ਤਰ੍ਹਾਂ ਕਮਿਊਨਿਸਟ ਜਿਹੜੇ ਆ, ਖੱਬੀ ਧਿਰ ਵਾਲੇ ਦੇਸ਼ 'ਚੋਂ ਪਾਸੇ ਹੋ ਗਏ ਆ। ਤੁਸੀਂ ਪਾਰਲੀਮੈਂਟ ਦੀ ਸ਼ਕਤੀ ਕਈ ਵਾਰੀ ਨਹੀਂ ਦੇਖਦੇ, ਉਹ ਸ਼ਕਤੀ ਜ਼ਿਆਦਾ ਇੰਪੋਰਟੈਂਟ ਦੇਖ ਲੈਂਦੇ ਵੀ ਸ਼ਾਇਦ MP ਨਹੀਂ ਬਣੇ ਤਾਂ ਪ੍ਰਧਾਨ ਮੰਤਰੀ ਫਲਾਨਾ ਬਣਿਆ, ਜੋਤੀ ਬਸੂ ਮੁੱਖ ਮੰਤਰੀ ਬਣਿਆ ਸੀ। ਲਾਜ਼ਮੀ ਤੌਰ 'ਤੇ ਮੈਂ ਪਹਿਲਾਂ ਕਿਹਾ ਘਾਟਾ ਆ, ਪਰ ਇਹਦੇ ਬਾਵਜੂਦ ਵੀ ਜੇ ਕਿਸਾਨਾਂ ਦੀ ਵੱਡੀ ਲੜਾਈ ਲੜੀ ਗਈ ਹੈ ਤਾਂ ਉਹਦੇ ਵਿੱਚ ਬਾਕੀਆਂ ਨਾਲ ਮਿਲ ਕੇ ਖੱਬੇ ਪੱਖ ਨੇ ਵੀ ਵੱਡਾ ਹਿੱਸਾ ਪਾਇਆ। ਅੱਜ ਵੀ ਪੰਜਾਬ ਵਿੱਚ ਜੇ ਕੋਈ ਲੜਦਾ ਸੜਕਾਂ 'ਤੇ ਆ ਕੇ, ਉਹਦਾ ਵਿਚਾਰ ਕੋਈ ਵੀ ਹੋਵੇ, ਧੜਾ ਕੋਈ ਵੀ ਹੋਵੇ, ਲੇਕਿਨ ਖੱਬੇ ਪੱਖ ਦੇ ਨਾਲ ਵਿਚਾਰਧਾਰਾ ਸਾਂਝ ਰੱਖਦਾ ਹੈ। ਜਿਹੜੀਆਂ ਕਮਜ਼ੋਰੀਆਂ ਉਹਨੂੰ ਦੂਰ ਕਰਨਾ ਤੇ ਜਿਹੜਾ ਅੱਗੇ ਹੌਸਲਾ ਲੈ ਕੇ ਲੜਨਾ, ਇਹ ਸਾਡਾ ਕੰਮ ਆ। ਜੇ ਅਸੀਂ ਇਹ ਲਾਈਨ ਲੈ ਕੇ ਬਹਿ ਗਏ ਵੀ ਹੋਇਆ ਕੁਛ ਨਹੀਂ ਹੈ, ਕਮਜ਼ੋਰੀ ਆ ਗਈ ਪੂਰੀ, ਬਹਿ ਜਾਈਏ, ਤਾਂ ਫਿਰ ਦੇਸ਼ 'ਚ ਉਹ ਹੋਣ ਵਾਲਾ ਆ ਜਿਹੜਾ ਆਪਾਂ ਇਮੈਜਿਨ ਵੀ ਨਹੀਂ ਕਰਦੇ। ਲਾਜ਼ਮੀ ਹੈ ਸਾਨੂੰ ਪੜਚੋਲ ਕਰਨੀ ਚਾਹੀਦੀ ਅਸੀਂ ਕਮਜ਼ੋਰ ਕਿਉਂ ਹੋਏ ਹਾਂ।
ਨਹੀਂ, ਦਰਅਸਲ ਇੱਦਾਂ ਸੀਗੀ ਵੀ ਦੇਖੋ, ਲੋਕਾਂ ਨੂੰ ਨਾ ਆਸ ਉਮੀਦ ਸੀਗੀ ਵੀ ਜਿਉਂ ਦੇਸ਼ ਚਲੋ ਗੋਰੇ ਬਾਹਰ ਕੱਢੇ ਆ, ਲੋਕਾਂ ਨੂੰ ਸੀ ਵੀ ਪੜ੍ਹਾਈ ਲਿਖਾਈ ਆਈ ਲੋਕਾਂ ਦੇ ਵਿੱਚ, ਇਹ ਪ੍ਰੋਗਰੈਸਿਵ ਗੱਲਾਂ ਬਾਤਾਂ ਹੋਣਗੀਆਂ, ਦੇਸ਼ ਵਧੀਆ ਪਾਸੇ ਨੂੰ ਲੈ ਕੇ ਲੀਡਰ ਜਾਣਗੇ। ਔਰ ਖਾਸ ਕਰਕੇ ਜਿਹੜੀਆਂ ਖੱਬੀਆਂ ਧਿਰਾਂ ਸੀ ਉਹਨਾਂ ਤੋਂ ਬਹੁਤ ਆਸਾਂ ਉਮੀਦਾਂ ਸੀਗੀਆਂ ਲੋਕਾਂ ਨੂੰ। ਮੈਂ ਉਹਦੀ ਗੱਲ ਕਰਦਾ ਵੀ ਉਹ ਇੱਕਦਮ ਜਿਹੜਾ ਉਹਨੂੰ ਬ੍ਰੇਕਾਂ ਜਿਹੀਆਂ ਹੀ ਲੱਗ ਗਈਆਂ ਲੱਗਦੀਆਂ, ਐਂ ਲੱਗਦਾ ਕਦੇ ਕਿਸੇ ਪਾਸੇ ਕਿਸੇ ਦੀ ਗੱਲਬਾਤ ਸੁਣਨ ਨੂੰ ਬਹੁਤ ਘੱਟ ਮਿਲਦੀ ਆ।
ਸ਼ਾਇਦ ਤੁਸੀਂ, ਮੈਂ ਫਿਰ ਦੁਹਰਾਉਣਾ ਵੀ ਜੇ ਪੰਜਾਬ ਜਾਂ ਤੋਂ ਕਦੀ ਪੰਜਾਬ ਦੀ ਨਿਊਜ਼ ਪੜ੍ਹੋਗੇ, ਪੰਜਾਬ 'ਚ ਜੇ ਲੋਕਾਂ ਦੇ ਹਿੱਤਾਂ ਵਾਸਤੇ, ਕਿਸਾਨਾਂ ਮਜ਼ਦੂਰ ਹਿੱਤਾਂ ਵਾਸਤੇ ਕੋਈ ਲੜਦਾ ਆ, ਗਰੀਬ ਪਿੰਡ ਦੇ ਖੇਤ ਮਜ਼ਦੂਰਾਂ ਵਾਸਤੇ, ਤੇ ਖੱਬੀ ਧਿਰ ਤੋਂ ਬਿਨਾਂ ਕੋਈ ਨਹੀਂ ਲੜਦਾ ਹੋਰ। ਇੱਕ ਪਾਰਟੀ ਦੱਸ ਦਿਓ ਮੈਨੂੰ ਕੋਈ ਜਿਹੜੀ ਖੱਬੀ ਧਿਰਾਂ ਤੋਂ ਬਾਅਦ ਮੈਦਾਨ 'ਚ ਹੋਵੇ, ਮੁਲਾਜ਼ਮਾਂ ਦੀ ਹੋਵੇ, ਕੁੱਟ ਪੈਂਦੀ ਹੋਵੇ ਜਿੱਥੇ ਮਰਜ਼ੀ, ਖੇਤ ਮਜ਼ਦੂਰਾਂ ਦਾ ਮਸਲਾ ਹੋਵੇ ਤੇ ਕਿਸਾਨਾਂ ਦਾ ਵੱਡਾ ਮਸਲਾ ਹੋਵੇ। ਲੇਕਿਨ ਇਹ ਸ਼ਕਤੀ ਹਾਲੇ ਪਾਰਲੀਮੈਂਟਰੀ ਵੇ ਨਾਲ ਨਹੀਂ ਦੇਖੀ ਜਾ ਰਹੀ, ਦੇਖੀ ਜਾ ਸਕਦੀ, ਹਾਲੇ ਕਮਜ਼ੋਰੀ ਹੈ ਇਹ। ਉਹ ਕਮਜ਼ੋਰੀ ਅਸੀਂ ਦੂਰ ਕਰਨ 'ਤੇ ਲੱਗੇ ਹੋਏ ਹਾਂ। ਲੇਕਿਨ ਮੈਂ ਇਹ ਸਮਝਦਾ ਵੀ ਲਹਿਰਾਂ ਇੱਕਸਾਰ ਨਹੀਂ ਚੱਲਦੀਆਂ ਇਤਿਹਾਸ ਵਿੱਚ। ਇੱਕ ਸਮਾਂ ਆਉਂਦਾ ਜਦੋਂ ਤੁਹਾਡੀ ਲੜਾਈ ਬਹੁਤ ਚੜ੍ਹਦੀ ਹੁੰਦੀ ਹੈ, ਇੱਕ ਸਮਾਂ ਆਉਂਦਾ ਦੁਸ਼ਮਣ ਤਕੜਾ ਹੋ ਜਾਂਦਾ, ਤੁਸੀਂ ਕਮਜ਼ੋਰ ਹੋ ਜਾਂਦੇ ਹੋ। ਪਰ ਕਮਜ਼ੋਰੀ ਦੇ ਵੇਲੇ ਲੜਨਾ ਖੜ੍ਹਨਾ ਇਹ ਜ਼ਿਆਦਾ ਇੰਪੋਰਟੈਂਟ ਹੈ। ਮੈਂ ਸਮਝਦਾ ਕਿ ਸਾਨੂੰ ਹੌਸਲਾ ਕਰਕੇ ਉਹ ਕਮਜ਼ੋਰੀਆਂ ਦੂਰ ਕਰਨ ਲਈ ਕਰਨਾ ਚਾਹੀਦਾ, ਕਿਉਂਕਿ ਸਾਡੇ ਤੋਂ ਬਿਨਾਂ ਹੱਲ ਨਹੀਂ ਮਸਲੇ ਦਾ ਹੈ। ਸਾਡੇ ਤੋਂ ਬਿਨਾਂ ਮਸਲੇ ਦਾ, ਸਮਾਜਵਾਦ ਤੋਂ ਬਿਨਾਂ ਮਸਲੇ ਦਾ ਹੱਲ ਨਹੀਂ ਹੈ। ਮੋਦੀ ਆ ਜਾਵੇ, ਚਲਾ ਜਾਵੇ, ਲੇਕਿਨ ਸੋਸ਼ਲਿਜ਼ਮ ਤੋਂ ਬਿਨਾਂ ਕੋਈ ਹੋਰ ਹੱਲ ਨਹੀਂ।
ਅੱਛਾ ਪਾਸਲਾ ਸਾਹਿਬ, ਜਿਹੜਾ ਆਹ ਡੈਮੋਕ੍ਰੈਟਿਕ ਢੰਗ ਤਰੀਕੇ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਵੀ ਉੱਥੇ ਵੋਟਾਂ ਪਾ ਕੇ ਆਹ ਹੋ ਜਾਂਦਾ, ਆ ਹੁਣ ਥੋੜ੍ਹੇ ਦਿਨ ਹੋਏ ਆ ਜਿਹੜਾ ਇਸ ਗੱਲ ਤੇ ਚੱਲ ਰਿਹਾ। ਵੈਸੇ ਤਾਂ ਲੋਕਾਂ ਨੂੰ ਬਹੁਤ ਚਿਰ ਤੋਂ ਸੀਗਾ ਵੀ ਇਹ ਵੋਟਾਂ ਦੇ ਵਿੱਚ ਘਾਲਾ ਮਾਲਾ ਹੋ ਰਿਹਾ। ਹੁਣ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਨੂੰ ਲੈ ਕੇ ਲੱਗਦਾ ਵੀ ਉਹ ਜਿਹੜਾ ਚੋਣ ਕਮਿਸ਼ਨ ਆ, ਉੱਦਾਂ ਦੇ ਜਿਹੜੇ ਇੰਸਟੀਟਿਊਸ਼ਨ ਆ, ਉਹਨਾਂ ਨੂੰ ਤੁਸੀਂ ਅਕਾਊਂਟੇਬਲ ਠਹਿਰਾ ਸਕਦੇ ਆ?
ਲਾਜ਼ਮੀ ਠਹਿਰਾਵਾਂਗੇ। ਜਿਸ ਤਰ੍ਹਾਂ ਦਾ ਇਲੈਕਸ਼ਨ ਕਮਿਸ਼ਨ ਇਸ ਵੇਲੇ ਰੋਲ ਅਦਾ ਕਰ ਰਿਹਾ ਸਰਕਾਰ ਪੱਖੀ, ਕਿਸੇ ਕੰਪਲੇਂਟ ਨੂੰ ਉਹ ਮੰਨਣ ਨੂੰ ਤਿਆਰ ਨਹੀਂ, ਸਮਝਣ ਨੂੰ ਤਿਆਰ ਨਹੀਂ, ਬਹਿਸ ਕਰਨ ਨੂੰ ਤਿਆਰ ਨਹੀਂ, ਉਹਦਾ ਜਵਾਬ ਤੱਕ ਨਹੀਂ ਦੇ ਰਿਹਾ। ਬਹੁਤ ਵੱਡਾ ਧੱਕਾ ਹੈ। ਜੇ ਅਸੀਂ ਇਹ ਧੱਕਾ ਦੂਰ ਨਾ ਕਰਾ ਸਕੇ, ਭਾਰਤ ਵਿੱਚ ਮਾੜੀ ਮੋਟੀ ਜਮਹੂਰੀਅਤ ਵੀ ਦੇਖਣ ਵਾਲੀ ਨਹੀਂ ਰਹੇਗੀ। ਪਰ ਮੈਨੂੰ ਲੱਗਦਾ ਵੀ ਜਿੱਦਾਂ ਲੋਕਾਂ ਚੇਤਨਾ ਵੱਧ ਰਹੀ ਹੈ ਬਾਰ-ਬਾਰ, ਅਸੀਂ ਐਤਕੀ ਉਹ ਸਾਰੀਆਂ ਕਮਜ਼ੋਰੀਆਂ ਨੂੰ ਕਾਬੂ ਪਾ ਕੇ ਨਾ ਟਾਕਰਾ ਕਰ ਸਕਾਂਗੇ। ਹੈ ਮੁਸ਼ਕਲ ਕੰਮ ਇਹ, ਜਿਹੜਾ ਉਹਨਾਂ ਦੇ ਕੋਲ ਸਿਧਾਂਤ ਬਹੁਤ ਹੈ, ਪੈਸਾ ਬਹੁਤ ਹੈ, ਟੀਵੀ ਉਹਨਾਂ ਕੋਲ ਸਾਰੇ ਹੀ ਹੈ, ਪਰ ਮੈਂ ਸਮਝਦਾ ਵੀ ਲੋਕਾਂ 'ਚ ਅੱਗੇ ਨਾਲੋਂ ਭਾਵਨਾ ਵੀ ਪੈਦਾ ਹੋ ਰਹੀ ਹੈ ਵੀ ਯਾਰਾ ਜੇ ਮੋਦੀ ਕਿਤੇ ਦੁਬਾਰਾ ਆ ਗਿਆ, ਖਤਰੇ ਦਾ ਨੁਕਸਾਨ ਹੋਏਗਾ। ਮੈਨੂੰ ਆਸ ਇਸ ਗੱਲ ਦੀ ਹੈਗੀ ਵੀ ਅਸੀਂ ਇਸ ਲਈ ਚੰਗੇ ਹੋ ਕੇ ਲੜਾਂਗੇ ਅੱਗੇ।
ਬਹੁਤ ਬਹੁਤ ਧੰਨਵਾਦ ਪਾਸਲਾ ਸਾਹਿਬ, ਤੁਸੀਂ ਆਏ ਆ, ਤੁਹਾਡਾ ਇੱਕ ਵਾਰ ਫਿਰ ਧੰਨਵਾਦ ਇੱਥੇ ਐਡਮਿੰਟਨ ਸ਼ਹਿਰ ਚ ਆਉਣ ਲਈ।
ਧੰਨਵਾਦ, ਬਹੁਤ ਧੰਨਵਾਦ ਤੁਹਾਡਾ, ਬਹੁਤ thank you.
Thank you.
ਜਿਹੜਾ ਕਿ ਤੁਹਾਡਾ ਧਿਆਨ ਮੰਗਦਾ। PPFE Israel ਵੱਲੋਂ ਫਲਸਤੀਨ ਦੀ ਕੀਤੀ ਜਾ ਰਹੀ ਨਸਲਕੁਸ਼ੀ ਦੀ ਪੁਰਜ਼ੋਰ ਨਿਖੇਧੀ ਕਰਦੀ ਹੈ। ਸਾਮਰਾਜੀ ਦਬਦਬੇ ਅਤੇ ਨਸਲਕੁਸ਼ੀ ਕਾਰਨ ਗਾਜ਼ਾ ਵਿੱਚ ਹੁਣ ਤੱਕ 60,000 ਤੋਂ ਵੱਧ ਬੇਕਸੂਰ ਲੋਕ ਜਿਹੜੇ ਉਹਨਾਂ ਦਾ ਕਤਲ ਕੀਤਾ ਜਾ ਚੁੱਕਾ ਇਜ਼ਰਾਈਲ ਦੀ ਇਸ ਵੇਲੇ ਜਿਹੜੀ ਜ਼ਾਇਨਿਸਟ ਗਵਰਨਮੈਂਟ ਆ ਉਹਦੇ ਵੱਲੋਂ। ਹੁਣ ਤੱਕ ਜਿਵੇਂ ਪਾਸਲਾ ਜੀ ਨੇ ਕਿਹਾ, 18,000 ਤੋਂ ਵੱਧ ਜਿਹੜੇ ਬੱਚੇ ਆ, ਜਿਹੜੇ ਦੁੱਧ ਮੂੰਹੇ ਬੱਚੇ ਆ, ਉਹਨਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਜਾ ਚੁੱਕਾ। ਇਹ ਗਿਣਤੀ 28 ਬੱਚੇ ਦਿਨ ਦੀ ਬਣਦੀ। ਜਿਵੇਂ ਇਹਨਾਂ ਨੇ ਗੱਲ ਕੀਤੀ ਸੰਸਾਰ ਦੀ ਆ, ਸਾਡੇ ਸਮਿਆਂ 'ਚ ਹੋ ਰਿਹਾ ਇਹ ਕੰਮ ਵੀ ਅਸੀਂ ਕਈ ਵਾਰੀ ਸੋਚਦੇ ਨਹੀਂ ਪਹਿਲੇ ਸਮਿਆਂ 'ਚ ਕਿਤੇ ਇਦਾਂ ਹੁੰਦਾ ਸੀ, ਸਾਡੇ ਵੇਲੇ ਹੋ ਰਿਹਾ ਇਦਾਂ। PPFE ਇਸ ਬੇਰਹਿਮ ਅਮਾਨਵੀ ਵਿਵਹਾਰ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੀ ਆ ਔਰ ਕੈਨੇਡਾ ਦੀ ਜਿਹੜੀ ਸਰਕਾਰ ਵਾ ਇਸ ਵੇਲੇ, ਕਾਰਨੀ ਗਵਰਨਮੈਂਟ ਦੀ ਜਿਹੜੀ ਸਰਕਾਰ ਆ, ਉਹਦੇ ਤੋਂ ਅਸੀਂ ਇਹ ਮੰਗ ਕਰਦੇ ਆ ਕਿ ਉਹ ਜਿਹੜਾ ਕੈਨੇਡਾ ਦੀ ਇਸ ਇੰਨੀ ਬੇਰਹਿਮ ਕਾਤਲ ਸਰਕਾਰ ਜਿਹੜੀ ਉਹਨੂੰ ਜਿਹੜੇ ਹਥਿਆਰਾਂ ਦੀ ਲਗਾਤਾਰ ਹਜੇ ਵੀ ਸਪਲਾਈ ਕਰ ਰਹੀ, ਉਹਨੂੰ ਬੰਦ ਕਰੇ ਔਰ ਜਿਹੜੀ ਹੋਰ ਆਰਥਿਕ ਮਦਦ ਦੇ ਰਹੀ ਉਹਨੂੰ ਵੀ ਫੌਰੀ ਤੌਰ ਤੇ ਖਤਮ ਕੀਤਾ ਜਾਵੇ। ਔਰ ਕੈਨੇਡਾ ਦੀ ਜਿਹੜੀ ਸਰਕਾਰ ਆ, ਉਹ ਜਿਹੜੇ ਫਲਸਤੀਨ ਦੇ ਬਹਾਦਰ ਲੋਕ ਆ, ਉਹਨਾਂ ਦਾ ਜਿਹੜਾ ਇੱਕ ਆਪਣੀ ਜਿਹੜੀ ਇੱਕ ਸਟੇਟ, ਆਪਣੇ ਇੱਕ ਰਾਜ ਦੀ, ਇੱਕ ਦੇਸ਼ ਦੀ ਸੁਤੰਤਰ ਦੀ ਜਿਹੜੀ ਮੰਗ ਆ, ਉਹਨੂੰ ਸਪੋਰਟ ਕਰੇ ਔਰ ਜਿਹੜਾ ਉਹਨਾਂ ਦਾ ਇੰਨਾ ਇਸ ਵੇਲੇ ਗਾਜ਼ਾ 'ਚ ਘਾਣ ਹੋ ਰਿਹਾ, ਉਹਨੂੰ ਫੌਰੀ ਬੰਦ ਕਰਾ ਕੇ ਫੌਰੀ ਜਿਹੜੀ ਜੰਗਬੰਦੀ ਆ ਉਹਦੇ ਲਈ ਜ਼ੋਰ ਪਾਇਆ ਜਾਵੇ ਇਜ਼ਰਾਈਲ ਦੀ ਜਿਹੜੀ ਸਰਕਾਰ ਆ। ਅਸੀਂ PPFE ਵੱਲੋਂ ਇਹ ਮੰਗ ਕਰਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।